ਮੈਂ ਵਿਗੁਰਜੀ ਕਾ ਖਾਲਸਾ ਵਿਗੁਰਜੀ ਕੀ ਫਤਿਹ ਜੀ ਅੱਜ ਤੁਹਾਨੂੰ ਦਿਖਾਉਨੇ ਆ ਜੀ ਅਸੀਂ ਸਾਡਾ ਜਿਹੜਾ ਬਿਸਤਰਿਆਂ ਵਾਲਾ ਕੱਪੜਿਆਂ ਵਾਲਾ ਸਟੋਰ ਆ ਤੇ ਉੱਥੇ ਕਿੰਨੇ ਬੰਦੇ ਕੰਮ ਕਰਦੇ ਨੇ ਜਿਹੜਾ ਮਨੁੱਖਤਰੀ ਸੇਵਾ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਤੁਸੀਂ ਦੇਖਦੇ ਹੋ ਸੋਹਣੇ ਸੋਹਣੇ ਕੁੜਤੇ ਪਜਾਮੇ ਪਾਏ ਹੁੰਦੇ ਆ ਪ੍ਰੈਸ ਕਰਕੇ ਉਹਨਾਂ ਦੇ ਪੈਂਟਾਂ ਸ਼ਰਟਾਂ ਪਾਈਆਂ ਹੁੰਦੀਆਂ ਜਾਂ ਟੀ-ਸ਼ਰਟਾਂ ਲੋਅਰ ਪਾਏ ਹੁੰਦੇ ਆ ਉਹ ਕਿਵੇਂ ਤਿਆਰ ਹੁੰਦੇ ਆ ਕਿਵੇਂ ਪ੍ਰੈਸ ਹੁੰਦੇ ਆ ਇਹ ਬਾਪੂ ਲਾਲ ਸਿੰਘ ਜੀ ਆ ਟਰੱਕ ਚਲਾਉਂਦਾ ਸੀ ਕਿਸੇ ਟਾਈਮ 36 ਗੜ੍ਹ ਤੋਂ ਆਇਆ ਸੀ ਸਾਡੇ ਕੋਲੇ ਹੁਣੇ ਵੀ ਬਾਪੂ ਠੀਕ ਆ ਹੁਣ ਸਾਡੇ ਨਾਲ ਕੱਪੜੇ ਪ੍ਰੈਸ ਕਰਾਉਂਦਾ ਇਦਾਂ ਹੀ ਜੀਵਨ ਆ ਵੀਰਾ ਜੀਵਨ ਵੀਰਾ ਸਟਾਫ ਨਰਸ ਸੀਗਾ ਬਹੁਤ ਬੁਰੀ ਹਾਲਤ 'ਚ ਸਾਨੂੰ ਵੀਰਾ ਮਿਲਿਆ ਸੀਗਾ ਮੈਂਟਲੀ ਡਿਪਰੈਸ਼ਨ ਸੀ ਹੁਣ ਵੀਰਾ ਕੱਪੜੇ ਪ੍ਰੈਸ ਕਰਾਉਂਦਾ ਇਦਾਂ ਗਰਮੀਤ ਸਿੰਘ ਲਾਲੀ ਵੀਰਾ ਇਹਦੀਆਂ ਵੀ ਤੁਸੀਂ ਦੇਖੋ ਤਸਵੀਰਾਂ ਗਰਮੀਤ ਸਿੰਘ ਲਾਲੀ ਵੀਰੇ ਨੂੰ ਕਿਹੜੀ ਹਾਲਤ ਦੇ ਵਿੱਚ ਲੈ ਕੇ ਆਏ ਸੀਗੇ ਇਹ ਵੀ ਵੀਰਾ ਕੱਪੜੇ ਪ੍ਰੈਸ ਕਰਾਉਂਦਾ ਨਾਲ ਇੱਧਰ ਸਾਡੇ ਕੋਲੇ ਬੈਸ਼ਰੂਦ ਆਸਾ ਇਹ ਵੀ ਵੀਰੇ ਨੂੰ ਬਦਨੀ ਤੋਂ ਲੈ ਕੇ ਆਏ ਸੀ ਤੁਸੀਂ ਤਸਵੀਰਾਂ ਦੇਖੋ ਕਿਵੇਂ ਲੱਤ ਟੁੱਟੀ ਹੋਈ ਸੀ ਹੱਡੀ ਬਾਹਰ ਨਿਕਲੀ ਹੋਈ ਸੀ ਪੂਰੀਆਂ ਲੱਤਾਂ ਗਲੀਆਂ ਪਈਆਂ ਸੀਗੀਆਂ ਤੇ ਅੱਜ ਇਹ ਵੀਰਾ ਕੱਪੜਿਆਂ ਦੀ ਪ੍ਰੈਸੀ ਸੀ ਇਧਰ ਤਾਰਾ ਸਿੰਘ ਆ ਬਾਈ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਆਏ ਸੀ ਬਾਈ ਨੂੰ ਪੂਰੀ ਸਕਿਨ ਪ੍ਰੋਬਲਮ ਹੈ ਪੂਰੀ ਬਾਡੀ ਖਰਾਬ ਹੋਈ ਸੀ ਉੱਥੋਂ ਵੀਰ ਛੱਡ ਕੇ ਗਈ ਸਾਡੇ ਕੋਲੇ ਆ ਕੇ ਤੇ ਇਹ ਵੀ ਵੀਰਾ ਸਾਰਾ ਦਿਨ ਕੱਪੜੇ ਪ੍ਰੈਸ ਕਰਦਾ ਇਧਰ ਸਾਡੇ ਟੇਲਰ ਨੇ ਕਮਲ ਟੇਲਰ ਆ ਇਹ ਬਟਾਰੀ ਵਾਲਾ ਬਾਈ ਆ ਇਹਨਾਂ ਦੀ ਸਲਾਈ ਦੀ ਡਿਊਟੀ ਲੱਗੀ ਹੋਈ ਹੈ ਇਹਨਾਂ ਨੇ ਸਟੀਚਿੰਗ ਕਰਨੀ ਹੈ ਸਾਰਾ ਦਿਨ ਤੇ ਇਸ ਪਾਸੇ ਅਮਰਜੀਤ ਵੀਰਾ, ਕੁਲਦੀਪ ਵੀਰਾ, ਬਾਦਲ ਬਾਈ ਇਹ ਤਿੰਨੋਂ ਬੰਦਿਆਂ ਦਾ ਕੰਮ ਆ ਵਰਦੀਆਂ ਜਿਵੇਂ ਜਿਵੇਂ ਪ੍ਰੈਸ ਹੋਈ ਜਾਂਦੀਆਂ ਉਹਨਾਂ ਨੂੰ ਇੱਕ ਸਾਈਡ ਤੇ ਸੈਟਿੰਗ ਕਰਕੇ ਰੱਖਣੀ ਜਿਹੜੀਆਂ ਬੱਚਿਆਂ ਵਾਲੇ ਕੱਪੜੇ ਆ ਉਹਨਾਂ ਨੂੰ ਬੱਚਿਆਂ ਕੋਲੇ ਪਹੁੰਚਦੇ ਕਰਨਾ ਜਿਹੜੀਆਂ ਜਿਹੜੇ ਜਿਹੜੇ ਫਲੋਰ ਦੇ ਉੱਤੇ ਜਿੱਥੇ-ਜਿੱਥੇ ਹੈਗੀਆਂ ਜ਼ਿੰਮੇਵਾਰੀਆਂ ਉੱਥੇ ਇਹ ਸਾਡਾ ਬਿਸਤਰਿਆਂ ਦਾ ਸਟੋਰ ਆ ਇਹਦੇ ਵਿੱਚ ਤੁਸੀਂ ਦੇਖਦੇ ਹੋ ਆ ਦਰੀਆਂ ਆ ਆ ਕੰਬਲ ਆ ਜਿਹੜੀ ਸੰਗਤ ਸਾਨੂੰ ਦੇਖੇ ਜਾਂਦੀਆਂ ਚੀਜ਼ਾਂ ਉਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਪੂਰੇ ਸਲੀਕੇ ਨਾਲ ਸਾਹਮ ਸਾਹਮ ਕੇ ਰੱਖਦੇ ਆ ਤਾ ਜੋ ਕੋਈ ਚੀਜ਼ ਖਰਾਬ ਨਾ ਹੋਵੇ ਆ ਮੂਰੇ ਗੇਟ ਦੇ ਤੁਸੀਂ ਦੇਖਦੇ ਹੋ ਪੱਲਾ ਲੱਗਿਆ ਹੋਇਆ ਪਿਛਲੀ ਵਾਰੀ ਇੱਥੇ ਚੂਹੇ ਆ ਗਏ ਸੀਗੇ ਫਿਰ ਚੂਹਿਆਂ ਤੋਂ ਬਚਣ ਦੇ ਮਾਰਿਆ ਨੇ ਅਸੀਂ ਇਹਨੂੰ ਦਰਵਾਜ਼ੇ ਦੇ ਮੂਰੇ ਲਾਇਆ ਹੋਇਆ ਵੀ ਕੋਈ ਅੰਦਰ ਚੂਹਾ ਨਾ ਵੜ ਸਕੇ ਇਹ ਕਮਰਾ ਚਾਰੇ ਪਾਸਿਓਂ ਬੰਦ ਦਾ ਇੱਕ ਐਗਜ਼ੋਸਟ ਫੈਨ ਲੱਗਿਆ ਹੋਇਆ ਉਹ ਵੀ ਮੂਰੇ ਜਾਲੀ ਲਾਈ ਹੋਈ ਆ ਹੁਣ ਜਿਵੇਂ ਆ ਗਦੈਲੇ ਪਏ ਆ ਸਾਰੇ ਆ ਦਰੀਆਂ ਪਈਆਂ ਸਾਰੀਆਂ ਆ ਦਰੀਆਂ ਮੁੰਡੇ ਚ ਨਹੀਂ ਜਾਂਦੇ ਆ ਅਰ ਰਜਾਈਆਂ ਆ ਆ ਕੰਬਲ ਆ ਇਹ ਵੀ ਸਾਰੇ ਕੰਬਲ ਆ ਇਹਨਾਂ ਸਾਰੀਆਂ ਚੀਜ਼ਾਂ ਦਾ ਇਨਚਾਰਜ ਜਿਹੜਾ ਹੈਗਾ ਇੱਥੇ ਸਾਡੇ ਮਨੀਸ਼ ਵੀਰ ਆ ਤੇ ਇਹ ਵੀਰੇ ਹੋਣੀ ਆ ਸਾਡੇ ਵਿਸਪਾਲ ਵੀਰਾ ਹੋ ਗਿਆ ਤੇ ਇਹਨਾਂ ਦੀਆਂ ਡਿਊਟੀਆਂ ਅਕਾਲਪੁਰਕ ਵਾਹਿਗੁਰੂ ਨੇ ਲਾਈਆਂ ਹੋਈਆਂ ਕੱਪੜੇ ਦੀਆਂ ਜਿੰਨੀ ਵੀ ਸੰਗਤ ਸਾਨੂੰ ਪੁਰਾਣਾ ਕੱਪੜਾ ਦੇ ਕੇ ਜਾਂਦੇ ਆ ਸਭ ਤੋਂ ਵੱਡਾ ਚੈਲੰਜ ਸਾਡਾ ਉਹ ਪੁਰਾਣੇ ਕੱਪੜੇ ਨੂੰ ਯੂਜ਼ 'ਚ ਲੈ ਕੇ ਆਉਣਾ ਉਹਨੂੰ ਸ਼ੰਡ ਸਟਾਈ ਕਰਨੀ ਆ ਉਹਦੇ ਚੋਂ ਮਾੜੇ ਕੱਪੜੇ ਆ ਜਿਹੜੇ ਉਹ ਕੱਢਣੇ ਆ ਜਿਹੜੇ ਚੰਗੇ ਆ ਉਹ ਸਾਹਮਣੇ ਆ ਉਹਨਾਂ ਨੂੰ ਯੂਜ਼ ਕਰਨਾ ਹੁਣ ਇਧਰ ਸਣੀ ਵੀਰੇ ਹੁਣੇ ਲੱਗੇ ਹੋਏ ਨੇ ਸਣੀ ਆ सोनू ਆ ਸਣੀ ਵੀਰੇ ਨੂੰ ਖੰਨੇ ਤੋਂ ਲੈ ਕੇ ਆਏ ਤੁਸੀਂ ਦੇਖਿਆ ਸੀ सोनू ਵੀਰੇ ਨੂੰ ਨੰਗਲਾਂ ਤੋਂ ਲੈ ਕੇ ਆਏ ਸੀ ਵੀਰੇ ਨੂੰ ਤੇ ਇਹਨਾਂ ਦੋਨੇ ਵੀਰਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਦੋਂ ਲੈ ਕੇ ਆਏ ਸੀ ਇਹਨਾਂ ਦਾ ਕੰਮ ਐ ਇਦਾਂ ਗੋਲੇ ਬਣਾ ਆਪਣਾ ਰੱਖਣੇ ਆ ਆ ਦੇਖੋ ਹਰੇਕ ਬੰਦੇ ਦਾ ਅੰਸ਼ੂ ਮੰਨਾ ਹਰੇਕ ਦਾ ਨਾਮ ਬਾਈ ਨੇਮ ਪਜਾਮਿਆਂ ਦੇ ਉੱਤੇ ਇਦਾਂ ਨਾਮ ਲਿਖੇ ਹੋਏ ਆ ਤੇ ਇਹਨਾਂ ਦੇ ਵਿੱਚ ਇਹਨਾਂ ਦੀਆਂ ਟੀ-ਸ਼ਰਟਾਂ ਪਾ ਪਾ ਕੇ ਸੈੱਟ ਬਣਾ ਬਣਾ ਕੇ ਇਹਨਾਂ ਨੇ ਰੱਖੀ ਜਾਣੇ ਆ ਔਰ ਇਹ ਕੱਪੜੇ ਜਦੋਂ ਸਵੇਰੇ ਉਹ ਪਾਉਣੇ ਆ ਇਹ ਸਾਰੇ ਕੱਪੜੇ ਅਲੱਗ-ਅਲੱਗ ਫਲੋਰਾਂ ਦੇ ਉੱਤੇ ਪਹੁੰਚਦੇ ਹੋ ਜਾਣੇ ਤਾਂ ਤੇ ਜਿਹੜੇ ਕੱਪੜੇ ਉਧਰ ਪ੍ਰੈਸ ਹੋਈ ਜਾਂਦੇ ਆ ਕੁਰਤੇ ਪਜਾਮੇ ਉਹਨਾਂ ਦੀ ਇੱਧਰ ਤੁਸੀਂ ਦੇਖਦੇ ਹੋ ਚਣਾਈ ਹੋਈ ਜਾਂਦੀ ਹੈ ਚਿਣੀ ਜਾਂਦੇ ਨੇ ਇਕੱਲੇ-ਇਕੱਲੇ ਕੁਰਤੇ ਪਜਾਮੇ ਦੇ ਉੱਤੇ ਹਰੇਕ ਮੈਂਬਰ ਦਾ ਨਾਮ ਲਿਖਿਆ ਹੋਇਆ ਹਰਿੰਦਰ ਕੁਮਾਰ ਕੇਸਰ ਸਿੰਘ ਢਾਲੀਆਲ ਹਾਕਮ ਸਿੰਘ ਬਾਪੂ ਇਦਾਂ ਹੀ ਗੁਰਦੱਤ ਅਜੀਤ ਕੁਮਾਰ ਹਨਾ ਹਰੇਕ ਬੰਦੇ ਦਾ ਨਾਮ ਪਿਆਰਾ ਸਿੰਘ ਆ ਗੁਰਲਾਲ ਸਿੰਘ ਦੇਵ ਸਿੰਘ ਜਗਪਾਲ ਸਿੰਘ ਇਦਾਂ ਹੀ ਰਾਮਕ੍ਰਿਸ਼ਨ ਜਲੰਧਰ ਤੋਂ ਤੇ ਇਦਾਂ ਹੀ ਪੰਨੂ ਰਾਮ ਹਨਾ ਜਗਮੋਣ ਸਿੰਘ ਇਧਰ ਨਿਜ਼ਾਮ ਖਾਨ ਕੁਲਦੀਪ ਰਾਏ ਕੋਟ ਹਰ ਇੱਕ ਬੰਦਾ ਰਾਜੂ ਇਦਾਂ ਹੀ ਰਾਮ ਫੁੱਜ ਅਭਿਸ਼ੇਕ ਇਹੇ ਕੁਰਤੇ ਪਜਾਮੇ ਸਾਡੇ ਯੂਨੀਫਾਰਮ ਵਾਲੇ ਆਹ ਕੁਰਤੇ ਪਜਾਮੇ ਜਿਹੜੇ ਆਮ ਅਸੀਂ ਰੁਟੀਨ 'ਚ ਪਾਉਂਦੇ ਆ ਰੋਜ਼ ਜਿਹੜੇ ਬਾਪੂ ਬਜ਼ੁਰਗਾਂ ਦੇ ਇਹਦੇ ਤੇ ਵੀ ਹਰੇਕ ਦਾ ਨਾਮ ਲਿਖਿਆ ਸਵਰਨ ਸਿੰਘ ਹੋਰ ਬੰਦੇ ਦਾ ਇਹ ਤੌਲੀਏ ਜਿਵੇਂ ਹੁਣ ਧੋ ਕੇ ਆ ਗਏ ਆ ਜਿੰਨੇ ਤੌਲੀਏ ਤੁਸੀਂ ਦੇਖੋ ਵੀ ਸਵੇਰੋਂ ਹਰ ਰੋਜ਼ ਕਰੀ 700 ਬੰਦਾ ਇਸ਼ਨਾਨ ਕਰਦਾ ਔਰ 700 ਬੰਦੇ ਦੇ ਕੁਰਤੇ ਪਜਾਮੇ ਉਹਨਾਂ ਦੇ ਲੋਅਰ ਪਜਾਮੇ ਟੀ-ਸ਼ਰਟ ਉਹਨਾਂ ਦੇ ਤੌਲੀਏ ਸਾਰੇ ਧੋ ਧੋ ਕੇ ਰੱਖਣਿਆ ਕਸ਼ਹਿਰੇ ਆ ਆ ਕਸ਼ਹਿਰਿਆਂ ਦਾ ਹੀ ਆਪਾਂ ਭਰਿਆ ਪਿਆ ਹਾ ਉਹ ਪਿੱਛੇ ਵੀ ਇਹ ਸਾਰੇ ਕਸ਼ਹਿਰੇ ਹੁਣ ਸੁੱਕਣੇ ਪਾ ਕੇ ਧੋ ਕੇ ਸਕਾ ਕੇ ਇਹਨਾਂ ਨੂੰ ਇੱਥੇ ਇਕੱਠੇ ਕਰ ਕਰ ਰੱਖੀ ਜਾਣਿਆ ਔਰ ਇਹਨਾਂ ਕਸ਼ਹਿਰਿਆਂ ਦੇ ਉੱਤੇ ਵੀ ਬੰਦਿਆਂ ਦੇ ਨਾਮ ਲਿਖੇ ਹੁੰਦੇ ਆ ਹਰੇਕ ਬੰਦੇ ਦਾ ਨਾਮ ਆ ਤਾਂ ਜੋ ਕੋਈ ਸਕਿਨ ਦੀ ਬਿਮਾਰੀ ਇੱਕ ਦੂਸਰੇ ਨੂੰ ਨਾ ਲੱਗ ਸਕੇ ਤੇ ਇਸੇ ਤਰ੍ਹਾਂ ਹੀ ਉਹ ਵੀਰ ਲੱਗਿਆ ਹੋਇਆ ਪਰਲੇ ਪਾਸੇ ਉਹ ਟੀ-ਸ਼ਰਟਾਂ ਦੇ ਉੱਤੇ ਆਕ ਲਾ ਰਿਹਾ ਟੀ-ਸ਼ਰਟਾਂ ਸੈਟ ਕਰ ਕਰਕੇ ਰੱਖੀ ਜਾਂਦਾ ਜਿਹੜੇ ਪੁਰਾਣੇ ਕੱਪੜੇ ਆਉਂਦੇ ਆ ਛਾਂਟ ਛਾਂਟ ਕੇ ਉਹ ਜਿਹੜੀਆਂ ਸਾਫ਼ ਟੀ-ਸ਼ਰਟਾਂ ਆਉਂਦੀਆਂ ਉਹ ਕੱਢ ਕੇ ਸਾਈਜ਼ ਵਾਈਜ਼ ਸੰਭੀ ਜਾਂਦੇ ਆ ਫਿਰ ਉਹਨਾਂ ਨੂੰ ਤਵਾ ਕੇ ਉਸ ਵਾਰ ਉਹਦੇ ਤੇ ਨਾਮ ਲਿਖੀ ਜਾਂਦੇ ਆ ਜਿਹੜੇ-ਜਿਹੜੇ ਮੈਂਬਰ ਦੇ ਸਾਈਜ਼ ਵਾ ਜਾਈ ਜਾਣੀ ਹੈ ਹੁਣ ਜਿਵੇਂ ਬੱਚਿਆਂ ਦੀਆਂ ਜੂਨੀਫਾਰਮ ਆ ਸਕੂਲ ਦੀਆਂ ਇਹ ਬੱਚਿਆਂ ਦੀਆਂ ਸਕੂਲ ਦੀਆਂ 유ਨੀਫਾਰਮ ਧੋ ਕੇ ਪ੍ਰੈਸ ਕਰਕੇ ਰੱਖੀਆਂ ਪਈਆਂ ਹਰ ਰੋਜ਼ ਹਰੇਕ ਬੱਚੇ ਨੂੰ ਧੋਤੀ ਹੋਈ ਪ੍ਰੈਸ ਕੀਤੀ ਹੋਈ 유ਨੀਫਾਰਮ ਮਿਲਣੀ ਆ ਹਰ ਰੋਜ਼ ਹਰੇਕ ਬਾਪੂ ਬਜ਼ੁਰਗ ਨੂੰ ਧੋਤਾ ਹੋਇਆ ਕੁਰਤਾ ਪਜਾਮਾ ਬਾਪੂ ਗੋਪਾਲ ਉਹਨਾਂ ਨੂੰ ਤੇ ਪ੍ਰੈਸ ਕੀਤਾ ਮਿਲਣਾ ਹਰੇਕ ਭੈਣ ਨੂੰ ਹਰੇਕ ਸਕੂਲੇ ਜਾਣ ਵਾਲੇ ਬੱਚੇ ਨੂੰ ਹਰ ਇੱਕ ਚੀਜ਼ ਸਾਫ਼ ਸੁਥਰੀ ਮਿਲਣੀ ਆ ਤੇ ਇਸੇ ਤਰ੍ਹਾਂ ਸੈੱਟ ਬਣਾ ਬਣਾ ਕੇ ਰੱਖੇ ਹੁੰਦੇ ਆ ਇਸੇ ਤਰ੍ਹਾਂ ਇਹ ਜਿਹੜਾ ਇਹ ਹੈਗਾ ਕੱਪੜਿਆਂ ਦੀ ਤੇ ਬੂਟਾਂ ਦੀ ਇੱਕ ਪੂਰੀ ਇਹ ਸਾਡੀ ਕਹਿ ਦਿੰਦੇ ਆ ਵੀ ਇੱਕ ਸ਼ੋਅਰੂਮ ਆ ਸਾਡਾ ਜਿਹਦੇ ਵਿੱਚ ਤੁਸੀਂ ਦੇਖਦੇ ਹੋ ਲਿਖਿਆ ਹੋਇਆ ਸਾਰਾ ਖੇਸ ਲੋਈ ਸਰੋਪੇ ਕੱਚਾ ਕਸ਼ਹਿਰਾ ਜਰਾਬਾਂ ਪੱਗਾਂ ਬਣਾਣਾ ਤੌਲੀਏ ਇਹ ਸਾਰਾ ਕੁਝ ਇਹਦੇ ਵਿੱਚ ਰੱਖਿਆ ਹੋਇਆ ਕਮਰੇ ਦੇ ਤੇ ਹੁਣ ਸਾਨੂੰ ਇੱਕ ਤਾਂ ਰੈਕ ਚਾਹੀਦੀ ਇਸ ਤਰ੍ਹਾਂ ਦੇ 25 ਰੈਕ ਚਾਹੀਦੇ ਘੱਟੋ-ਘੱਟ ਵੱਡੇ ਵਾਲੇ ਜਿਹਦੇ ਵਿੱਚ ਅਸੀਂ ਕੱਪੜਿਆਂ ਨੂੰ ਹੁਣ ਕਿਉਂਕਿ ਸਿਆਲੂ ਕੱਪੜਾ ਬਹੁਤ ਜ਼ਿਆਦਾ ਵੱਧ ਜਾਂਦਾ ਆ ਸਾਰਾ ਚੱਪਲਾਂ ਦਾ ਵਾਜੀ 1000 ਬੰਦੇ ਦੀ ਰਹਿਣ ਸਹਿਣ ਵਾਸਤੇ ਇੱਡੀ ਵੱਡੀ ਜ਼ਰੂਰਤ ਪੈਂਦੀ ਆ ਜਿਹੜੇ ਕੋਈ ਭੈਣ ਭਰਾ ਸਾਨੂੰ ਚਪਲਾਂ ਡੋਨੇਟ ਕਰ ਜਾਂਦੇ ਫਿਰ ਹਰੇਕ ਚਪਲ 8 ਨੰਬਰ ਦੀਆਂ ਚਪਲਾਂ ਜੈਂਟਸ 7 ਨੰਬਰ ਦੀਆਂ ਚਪਲਾਂ ਜੈਂਟਸ ਇਦਾਂ ਹੀ ਨੰਬਰ ਲੱਗੇ ਹੋਇਆ ਹਰ ਚੀਜ਼ ਰੱਖੀ ਹੋਈ ਆ ਲੇਡੀਜ਼ ਦੀਆਂ ਅਲੱਗ ਰੱਖੀਆਂ ਹੋਈਆਂ ਆ ਹੁਣ ਰੈਕ ਬੰਦ ਕਰਕੇ ਤੁਸੀਂ ਦੇਖੋ ਇਹਦੇ ਤੇ 9 ਤੋਂ 10 ਨੰਬਰ ਲੇਡੀਜ਼ ਚਪਲਾਂ ਇਹਦੇ ਤੇ ਲੇਡੀਜ਼ ਚਪਲਾਂ 7 ਤੋਂ 8 ਨੰਬਰ ਇਹ ਸਾਰੇ ਹਰ ਤਰ੍ਹਾਂ ਦੀ ਚਪਲ ਇਦਾਂ ਜੋੜੇ ਬੰਨ ਬੰਨ ਕੇ ਰੱਖੇ ਹੋਇਆ ਤਾਂ ਜੋ ਅਲੱਗ ਵੀ ਨਾ ਹੋਣ ਤੇ ਇਹਨਾਂ ਨੂੰ ਹਰੇਕ ਜੋੜੇ ਨੂੰ ਇਸ ਤਰ੍ਹਾਂ ਅਸੀਂ ਲੀਰਾਂ ਨਾਲ ਗੱਠਾ ਮਾਰ ਕੇ ਬੰਨੀਆਂ ਹੋਈਆਂ ਵਾਂ ਜਿਹੜੇ ਪੁਰਾਣੇ ਸੂਟ ਆ ਜਾਂਦੇ ਹਰ ਇੱਕ ਚੀਜ਼ ਵਰਤੋਂ ਚ ਲਿਆਂਦੀ ਜਾਂਦੀ ਹੈ ਉਹਨਾਂ ਦੀਆਂ ਲੀਰਾਂ ਕੱਟ-ਕੱਟ ਕੇ ਉਹਨਾਂ ਦੇ ਜੋੜੇ ਬਣਾ ਕੇ ਉਹਨਾਂ ਨੂੰ ਰਸੀਆਂ ਨਾਲ ਬੰਨ ਦਿੱਤੇ ਇਹ ਬੀਬੀਆਂ ਭੈਣਾਂ ਦੇ ਸੂਟ ਆ ਜਿਹੜੇ ਆਣ ਲੱਗ ਨੇ ਜਿਹੜੇ ਅਣਸੀਤੇ ਸੂਟ ਨੇ ਹਨਾ ਭੈਣਾਂ ਦੇ ਵਿਆਹ ਹੁੰਦੇ ਆ ਜਦੋਂ ਕਈ ਗਰੀਬ ਪਰਿਵਾਰ ਸਾਡੇ ਗੋਂਦੇ ਉਹਨਾਂ ਨੂੰ ਅਸੀਂ ਮੰਨ ਲਓ 77 ਸੂਟ ਦੇ ਦਿੰਨੇ ਆ ਤੇ ਇਸੇ ਤਰ੍ਹਾਂ ਹੀ ਇਹ ਪਾਸਾ ਸਾਰਾ ਜਿਹੜਾ ਇਹ ਬੱਚਿਆਂ ਦੇ ਪਜਾਮੇ ਲੋਅਰ ਟੀ-ਸ਼ਰਟਾਂ ਛੋਟੇ ਬੱਚਿਆਂ ਦੀਆਂ ਜਾਂ ਵੱਡਿਆਂ ਦੀਆਂ ਇਹ ਵੱਡਿਆਂ ਦੀਆਂ ਇਹ ਜਿਹੜੇ ਇੱਕੋ ਕਲਰ ਦੇ ਵਿੱਚ ਨੇ ਜਿਹੜੇ ਹਨ ਤੇ ਇਸੇ ਤਰ੍ਹਾਂ ਇੱਧਰ ਵੀ ਸਾਰੇ ਤੁਸੀਂ ਦੇਖੋਗੇ ਹਰ ਇੱਕ ਚੀਜ਼ ਇਦਾਂ ਲਫਾਫਿਆਂ ਦੇ ਵਿੱਚ ਪਾ ਕੇ ਰੱਖੀ ਹੋਈ ਆ 5 ਐਕਸਲ 4 ਪੀਸ ਟੋਟਲ 19 ਪੀਸ ਹਨਾ ਉੱਪਰ ਨੰਬਰ ਲਿਖਿਆ ਹੋਇਆ ਇਦਾਂ ਹੀ ਆ ਕੱਪੜਾ ਜਿਹੜਾ ਚਿੱਟਾ ਕੱਪੜਾ ਸਾਨੂੰ ਦੇਖ ਕੇ ਜਾਂਦੇ ਨੇ ਜਿਹੜੀਆਂ ਧਾਰਮਿਕ ਥਾਵਾਂ ਉੱਥੇ ਚਿੱਟਾ ਕੱਪੜਾ ਬਹੁਤ ਚੜਦਾ ਜਿੱਥੇ ਦਸਵੇਂ ਦਾ ਕੱਪੜਾ ਹੋ ਗਿਆ ਜਾਂ ਹੋਰ ਅਸੀਂ ਦਾਨੀ ਜਗ੍ਹਾ ਤੇ ਉਹ ਫਿਰ ਸਾਨੂੰ ਬਹੁਤ ਦਾਤ ਚ ਕੱਪੜਾ ਦੇ ਕੇ ਜਾਂਦੇ ਆ ਚਿੱਟਾ ਅਸੀਂ ਉਹਨਾਂ ਦੇ ਚਿੱਟੇ ਬੋਰੇ ਬਣਾ ਲੈਨੇ ਆ ਇਸ ਤਰ੍ਹਾਂ ਦੇ ਤੇ ਹਰੇਕ ਬੋਰੇ ਦੇ ਉੱਤੇ ਤੁਸੀਂ ਦੇਖੋਗੇ ਏ ਜੈਕਟ ਏ ਜੈਕਟ ਦਾ ਮਤਲਬ ਹੈਗਾ ਵੀ ਇੱਕ ਨੰਬਰ ਜੈਕਟ ਆ ਜਿਹੜੀ ਹੈ ਨਾ ਹਾਂ ਜੈਂਟਸ ਪਜਾਮੇ ਸੌਰੀ ਮੈਂ ਜੈਕਟ ਪੜ ਗਿਆ ਰੰਗਦਾਰ ਇਹਦੇ ਵਿੱਚ ਸਾਈਜ਼ 36 ਨੰਬਰ ਦੇ 20 ਆ ਸਾਈਜ਼ 38 ਨੰਬਰ ਦੇ 22 ਆ ਸਾਈਜ਼ ਐਲ ਜਿਹੜੀ ਐਲ ਸਾਈਜ਼ ਦੇ 65 ਆ ਟੋਟਲ 107 ਪੀਸ ਆ ਪਜਾਮੇ 10 4 25 ਨੂੰ ਇਹ ਝੋਲਾ ਬੈਗ ਭਰਿਆ ਗਿਆ ਤੇ ਇਹ ਹੁਣ ਜਿਵੇਂ ਜਿਵੇਂ ਗਰਮੀਆਂ ਵਾਲਾ ਤੇ ਸਰਦੀਆਂ ਵਾਲਾ ਸਮਾਨ ਅਲੱਗ-ਅਲੱਗ ਰੱਖਿਆ ਹੁੰਦਾ ਹੁਣ ਜਿਵੇਂ-ਜਿਵੇਂ ਮੌਸਮ ਮੁਤਾਬਕੇ ਬੋਰੇ ਖੋਲ ਖੋਲ ਕੇ ਫਿਰ ਅਸੀਂ ਵਰਤੀ ਜਾਂਦੇ ਆ ਆਹ ਆਪਸਾ ਤੁਸੀਂ ਦੇਖੋਗੇ ਇਹ ਛੋਟੇ ਬੱਚਿਆਂ ਦੇ ਕੱਪੜੇ ਆ ਜਿਵੇਂ ਸਾਡੇ ਕੋਲੇ ਹੁਣ ਛੋਟੇ ਬੱਚੇ ਆ ਜਿੰਨੇ ਬੱਚੇ ਸਾਡੇ ਕੋਲ ਰਹਿੰਦੇ ਆ ਉਹ ਤਾਂ ਹੈ ਹੀ ਆ ਸਾਡੇ ਕੋਲੇ ਕੈਂਪ ਦੇ ਵਿੱਚ ਹਰ ਕੈਂਪ ਚ 2 ਤੋਂ 250 ਬੱਚਾ ਹੁੰਦਾ ਤੇ ਜਿਹਦੇ ਵਿੱਚੋਂ 10 ਤੋਂ 15 ਬੱਚੇ ਹਰ ਵਾਰ ਕੱਪੜੇ ਲੈ ਕੇ ਜਾਂਦੇ ਆ ਜਿਨ੍ਹਾਂ ਦੇ ਕੱਪੜੇ ਫਟੇ ਹੋਏ ਪਾਏ ਹੁੰਦੇ ਆ ਜਾਂ ਸਹੀ ਨਹੀਂ ਪਾਏ ਚੱਪਲਾ ਨਹੀਂ ਪਾਈਆਂ ਅਸੀਂ ਉਹਨਾਂ ਨੂੰ ਇੱਥੋਂ ਦੇ ਕੇ ਭੇਜਦੇ ਆ ਦੇਣ ਵਾਲਾ ਤਾਂ ਉੱਪਰ ਵਾਲਾ ਵਾ ਅਸੀਂ ਤਾਂ ਕੌਣ ਅਸੀਂ ਤਾਂ ਵੰਡਣ ਵਾਲੇ ਆ ਜੀ ਸਾਡੀ ਕੋਈ ਈਕਾਤ ਨਹੀਂ ਵੀ ਤੁਸੀਂ ਦੇਖੋ ਹਰ ਇੱਕ ਚੀਜ਼ ਪੂਰੇ ਸਲੀਕੇ ਨਾਲ ਇੱਥੇ ਚਣ ਕੇ ਹਰ ਇੱਕ ਕੱਪੜਾ ਹਰ ਇੱਕ ਪ੍ਰੋਪਰ ਉਹਨਾਂ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਵਾ ਫਿਰ ਇਸੇ ਤਰ੍ਹਾਂ ਹੀ ਅੱਗੇ ਆ ਜਾਈਏ ਆਪਾਂ ਹੁਣ ਇਹ ਬੂਟ ਆ ਹੁਣ ਤੁਸੀਂ ਦੇਖੋਗੇ ਵੀ ਸਰਦੀਆਂ ਆ ਗਈਆਂ ਸਰਦੀਆਂ 'ਚ ਸਾਨੂੰ ਬੂਟਾਂ ਦੀ ਲੋੜ ਪੈਂਦੀ ਹੈ ਹਨਾ ਆ ਜਿਹੜੇ-ਜਿਹੜੇ ਬੂਟ ਜਿਵੇਂ-ਜਿਵੇਂ ਆਈ ਜਾਂਦੇ ਸਾਨੂੰ ਉਹਨਾਂ ਨੂੰ ਬੂਟਾਂ ਨੂੰ ਨੰਬਰ ਵਾਈਜ਼ ਰੱਖਿਆ ਹੋਇਆ ਜਿਹੜੇ ਪੁਰਾਣੇ ਬੂਟ ਆਉਂਦੇ ਨੇ ਭੈਣਾ ਤੁਹਾਨੂੰ ਘਰਾਂ ਤੋਂ ਦੇ ਜਾਂਦੀਆਂ ਉਹਨਾਂ ਨੂੰ ਲੱਗ ਜਿਹੜੀਆਂ ਵੀਰ ਸਾਡੇ ਪੁਰਾਣੇ ਬੂਟ ਦੇ ਕੇ ਜਾਂਦੇ ਆ ਉਹਨਾਂ ਨੂੰ ਲੱਗ ਔਰ ਜਿਹੜੇ ਨਵੇਂ ਆ ਇਹ ਸਾਰੇ ਨਵੇਂ ਜੋੜੇ ਆ ਉੱਪਰ ਜਿਹੜੇ ਰੱਖੇ ਹੋਇਆ ਉਹ ਸਾਰੇ ਜਿਹੜੇ ਅਸੀਂ ਹਰ ਸਾਲ ਨਵੇਂ ਬੂਟ ਬਣਵਾਉਨੇ ਆ ਜਿਹੜੇ ਕੰਪਨੀ ਤੋਂ ਮੰਨ ਲਓ 5-500 ਪੀਸ 1000-1000 ਪੀਸ ਪਿਛਲੇ ਸਾਲ ਵੀ ਅਸੀਂ ਤਿਆਰ ਕਰਾਇਆ ਸੀ ਜਿਹੜੇ ਇੱਕੋ ਰੰਗ ਦੇ ਆ ਜਿਵੇਂ ਕੈਂਪਸ ਦੇ ਬੂਟ ਪਿਛਲੇ ਸਾਲ ਬਣਵਾਏ ਸੀ ਅਸੀਂ ਤੇ ਇਹ ਸਾਰੇ ਕੈਂਪਸ ਦੇ ਬੂਟ ਭਰੇ ਹੋਇਆ ਤੇ ਹਰੇਕ ਬੂਟ ਦੇ ਡੱਬੇ ਦੇ ਉੱਪਰ ਲਿਖਿਆ ਹੋਇਆ ਵਾ ਤੁਸੀਂ ਉੱਪਰ ਪੜ੍ਹੋਗੇ ਦੇਖੋ ਉੱਪਰ ਲਿਖਿਆ ਜੈਂਟਸ ਬੂਟ ਅ ਕੈਂਪਸ ਨੀਲੇ ਰੰਗ ਦੇ ਲਿਖਿਆ ਹੋਇਆ ਵਾ 9 ਨੰਬਰ ਦੇ 14 ਔਰ 7 ਨੰਬਰ ਦੇ 3 10 ਨੰਬਰ ਦਾ 1 18 ਪੀਸ ਉਹਦੇ ਵਿੱਚ ਪਏ ਆ ਹਰੇਕ ਡੱਬੇ ਦੇ ਉੱਤੇ ਜੈਂਟਸ ਬੂਟ ਕੈਂਪਸ ਦੇ ਨੀਲੇ 9 ਨੰਬਰ ਦੇ 12 ਜੋੜੇ ਇਹਦੇ ਵਿੱਚ ਪਏ ਆ ਤੇ ਇਦਾਂ ਹੀ ਆ ਦੇਖੋ ਗਰੇ ਚੱਪਲਾ ਅ ਬਾਬਿਆਂ ਵਾਸਤੇ ਹੈ ਨਾ ਬਾਬਿਆਂ ਵਾਲੀਆਂ ਇਹਦੇ ਵਿੱਚ ਗਰੇ ਚੱਪਲਾਂ ਬਾਬਿਆਂ ਵਾਸਤੇ ਅਲੱਗ-ਅਲੱਗ ਨੰਬਰਾਂ ਦੀਆਂ ਇਹਦੇ ਵਿੱਚ ਜੈਂਟਸ ਚੱਪਲਾਂ ਚਿੱਟੀ ਤੇ ਨੀਲੀ ਜੈਂਟਸ ਚੱਪਲਾਂ ਚਿੱਟੀ ਤੇ ਨੀਲੀ ਮਤਲਬ ਹਰ ਇੱਕ ਚੀਜ਼ ਆਪਣੇ ਵੱਲੋਂ ਪੂਰੀ ਮੈਂਟੇਨ ਕਰਕੇ ਰੱਖੀ ਜਾਂਦੀ ਆ ਔਰ ਉਹ ਜ਼ਰੂਰਤ ਵਾਲੀਆਂ ਚੀਜ਼ਾਂ ਜਿਵੇਂ ਜਿਵੇਂ ਆ ਪ੍ਰਾਣੇ ਘਰਾਂ ਤੋਂ ਆ ਜਾਂਦੀਆਂ ਚੀਜ਼ਾਂ ਜਿਹੜੀਆਂ ਸੰਗਤ ਦੇ ਜਾਂਦੀ ਆ ਪ੍ਰਾਣੀਆਂ ਉਹ ਵੀ ਹਰੇਕ ਬੰਦੇ ਨੂੰ ਅਸੀਂ ਉਸੇ ਤਰੀਕੇ ਨਾਲ ਦਿੰਨੇ ਆ ਜਿੱਦਾਂ ਦੀ ਉਹਨਾਂ ਦੀ ਜ਼ਰੂਰਤ ਆ ਪੱਗਾਂ ਦਸਤਾਰਾਂ ਦਾ ਕੱਪੜਾ ਆ ਗਿਆ ਸਿਰੋਪੇ ਆ ਤੌਲੀਏ ਪਏ ਨੇ ਹਨਾ ਆ ਛੋਟੇ ਸਕੂਲ ਬੈਗ ਪਏ ਨੇ ਬੱਚਿਆਂ ਦੇ ਸਕੂਲ ਬੈਗ ਸੰਗਤ ਦੇ ਜਾਂਦੀ ਹੈ ਸਾਡੇ ਕੋਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਕੱਪੜਾ ਆਉਂਦਾ ਜਿਹੜਾ ਘਰਾਂ 'ਚ ਯੂਜ਼ ਕੀਤਾ ਹੁੰਦਾ ਪੁਰਾਣਾ ਕੱਪੜਾ ਹੁੰਦਾ ਹਨਾ ਔਰ ਇਹ ਸਾਰੇ ਚੀਜ਼ਾਂ ਨੂੰ ਮੈਂਟੇਨ ਕਰਨ ਵਾਸਤੇ ਜਿਵੇਂ ਭਪਿੰਦਰ ਵੀਰਾ ਵਾ ਹਨਾ ਵੀਰਾ ਬਹੁਤ ਮਾੜੀ ਕੰਡੀਸ਼ਨ ਸੀ ਜਦੋਂ ਆਇਆ ਸੀ ਅੱਜ ਵੀਰਾ ਸੇਵਾ ਕਰਾਉਂਦਾ ਅਬਰਾਈਲ ਸ਼ਰਮਾ ਬਠਿੰਡੇ ਤੋਂ ਦੋ ਭਰਾਵਾਂ ਨੂੰ ਲੈ ਕੇ ਆਏ ਸੀ ਅਬਰਾਲ ਸ਼ਰਮਾ ਨੂੰ ਤੇ ਦੁਰਲਭ ਸ਼ਰਮਾ ਨੂੰ ਦੋ ਭਰਾ ਸੀ ਸਕੇ ਤੇ ਤੁਸੀਂ ਉਹ ਤਸਵੀਰਾਂ ਵੀ ਦੇਖੋ ਜਦੋਂ ਲੈ ਕੇ ਆਏ ਸੀ ਜਿ ਅੱਜ ਇਹ ਵੀਰਾ ਇਹ ਇਨਚਾਰਜ ਨੇ ਇੱਥੋਂ ਦੇ ਕੱਪੜਿਆਂ ਦੇ ਆ ਜਿਹੜਾ ਸਾਡਾ ਹਾਲ ਆ ਸ਼ੋਅਰੂਮ ਆ ਇਹਦੇ ਦੋਨੋਂ ਬੰਦੇ ਇਨਚਾਰਜ ਨੇ ਇਧਰ ਮਨੀਸ਼ ਆ ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਆ ਇਹ ਵੀਰੇ ਹੁਣੇ ਅੱਗੇ ਨਾਲ ਸਾਰੇ ਵਲੰਟੀਅਰ ਇਹਨਾਂ ਦੇ ਨਾਲ ਸੇਵਾ ਕਰਦੇ ਨੇ ਇਹ ਜਿਹੜੇ ਸੇਵਾਦਾਰ ਸਾਡੇ ਠੀਕ ਹੋ ਕੇ ਸਾਡੇ ਨਾਲ ਸੇਵਾ ਕਰਾ ਰਹੇ ਨੇ ਉਹ ਤਾਂ ਹੈ ਹੀ ਨੇ ਨਾਲ ਅਸੀਂ ਹਰੇਕ ਡਿਪਾਰਟਮੈਂਟ ਦੇ ਵਿੱਚ ਦੋ ਦੋ ਤਿੰਨ ਤਿੰਨ ਬੰਦੇ ਪੇਡ ਵੀ ਰੱਖੇ ਹੋਇਆ ਜਿਨ੍ਹਾਂ ਨੂੰ ਅਸੀਂ ਤਨਖਾਹਾਂ ਦਿੰਨੇ ਆ ਤੇ ਇਦਾਂ ਹੀ ਇਸ ਪਾਸੇ ਅੱਗੇ ਆ ਜੀ ਆਪਾਂ ਇਹ ਨਵੇਂ ਕੱਪੜਿਆਂ ਦਾ ਵਾਲਾ ਸਟੋਰ ਆਹਾ ਤੇ ਇਹ ਵੀ ਨਵੇਂ ਕੱਪੜਿਆਂ ਵਾਲਾ ਸਟੋਰ ਆ ਜਿਹੜਾ ਤੁਸੀਂ ਦੇਖੋਗੇ ਇਹਨੂੰ ਲੋਕ ਲਾ ਕੇ ਰੱਖਿਆ ਹੋਇਆ ਹੈ ਚਾਬੀ ਮਨੀਸ਼ ਕੋਲੇ ਆ ਲੋਕ ਖੁੱਲੂਗਾ ਫਿਰ ਮਨੀਸ਼ ਦੇ ਜਦੋਂ ਅਸੀਂ ਉਧਰੋਂ ਕੋਈ ਸਾਈਨ ਕਰਕੇ ਭੇਜੂਗਾ ਬੰਦਾ ਫਿਰ ਉਹ ਕੱਪੜੇ ਕੱਢ ਕੇ ਦਿੱਤੇ ਜਾਂਦੇ ਆ ਜਦੋਂ ਸਾਡੇ ਵਲੰਟੀਅਰ ਨੂੰ ਸੇਵਾਦਾਰ ਨੂੰ ਚਾਹੀਦੇ ਕੱਪੜੇ ਜਾਂ ਫਸਟ ਫਲੋਰ ਤੇ ਚਾਹੀਦੇ ਆ ਸੈਕੰਡ ਤੇ ਚਾਹੀਦੇ ਆ ਥਰਡ ਤੇ ਚਾਹੀਦੇ ਆ ਤਾਂ ਉਹ ਉੱਥੇ-ਉੱਥੇ ਕੱਪੜੇ ਭੇਜੇ ਜਾਣਗੇ ਜਿਹੜਾ ਅਸੀਂ ਸਾਈਨ ਕਰਤੇ ਜਿਵੇਂ ਸਰਦੀਆਂ ਵਾਲੇ ਸੈੱਟ ਲੋਅਰ ਤੇ ਸਵੈਟਰ ਸ਼ਰਟਾਂ ਕੋਟ 26 4 25 ਡੇਟ ਪਾਈ ਹੋਈ ਆ ਇਦਾਂ ਹੀ ਹਰੇਕ ਪੇਟੀ ਦੇ ਉੱਤੇ ਸਰਦੀਆਂ ਵਾਲੇ ਕੁੜਤੇ ਪਜਾਮੇ ਉਹ ਰੱਖੇ ਹੋਇਆ ਰੰਗਦਾਰ ਹਰੇਕ ਪੇਟੀ ਦੇ ਉੱਤੇ ਉਹਨਾਂ ਦਾ ਸਮਾਨ ਜੋ ਵਿੱਚ ਪਿਆ ਇਹ ਸਰਦੀਆਂ ਵਾਲੇ ਰੰਗਦਾਰ ਕੁੜਤੇ ਪਜਾਮੇ ਲਿਖਿਆ 18425 ਨੂੰ ਭਰੇ ਸੀ ਇਹ ਸਰਦੀਆਂ ਵਾਲੇ ਜੀ ਆਪਾਂ ਕੱਢ ਰਹੇ ਆ ਬਾਹਰ ਹੁਣ ਜਿਹੜੇ ਇਹ ਸਾਰੇ ਸਰਦੀਆਂ ਵਾਲੇ ਕੱਪੜੇ ਆ ਆ ਬੋਰੇ ਭਰ-ਭਰ ਰੱਖੇ ਹੋਇਆ ਬੋਰੀਆਂ ਦੇ ਉੱਤੇ ਡੇਟਾਂ ਪਾਈਆਂ ਹੋਈਆਂ ਜਿਵੇਂ ਆ ਟਰੈਕਸੂਟ ਲਿਖੀ ਉਹਨੇ ਕਦੀਆਂ ਬੋਰਾ ਇਧਰ ਘਰ ਦੇ ਲਿਖਿਆ ਹੋਇਆ ਜਿਹੜਾ ਦੇਖੋ ਇਹ ਲਿਖਿਆ ਹੋਇਆ ਜੀ ਟਰੈਕ ਸੂਟ ਐਮ ਡੀ ਐਸ ਐਸ ਵਾਲਾ ਜਿਹਦੇ ਤੇ ਸਾਡਾ ਲੋਗੋ ਲੱਗਿਆ ਹੋਇਆ ਉਹ ਆ ਮੁੰਡਿਆਂ ਦੇ ਬੱਚਿਆਂ ਦੇ ਲਾਲ ਪੱਟੀ ਵਾਲੇ ਇਹ 31 8 24 ਨੂੰ ਇਹਨੇ ਮੈਂ ਪੈ ਕਿਤੇ ਸੀ ਵੀਰੇ ਨੇ 32 10 ਪੀਸ ਆ 34 ਦੇ 8 ਪੀਸ ਆ 36 ਦੇ 10 ਪੀਸ ਆ 38 ਦੇ 8 ਪੀਸ ਆ ਟੋਟਲ 36 ਪੀਸ ਇਹਦੇ ਬੱਚਾ ਬੁਰੇ ਦੇ ਇਹ ਸਾਰੇ ਬੁਰੇ ਇਦਾਂ ਹੀ ਭਰ-ਭਰ ਰੱਖੇ ਹੋਇਆ ਸਾਡੇ ਕੋਲੇ ਜੀ ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਆ ਜਿੰਮੇ ਜ਼ਰੂਰਤ ਆ ਏਸੀ ਤਰਾਈ ਫਿਰ ਅਸੀਂ ਇਹਨਾਂ ਨੂੰ ਪੂਰਾ ਕਰਦੇ ਆ ਸੰਘਰਸ਼ਾਂ ਨੂੰ ਲੀੜੇ ਕੱਪੜੇ ਜਿਹੜੇ ਦੇਖੇ ਜਾਂਦੇ ਆ ਜਿੰਨਾ ਕੱਪੜਾ ਸਾਡੇ ਕੋਲ ਵੱਧ ਜਾਣਾ ਸਾਡੇ ਕੋਲੇ ਸਭ ਤੋਂ ਵੱਡੀ ਗਿਣਤੀ 'ਚ ਕੱਪੜਾ ਕਿਹੜਾ ਆਉਂਦਾ ਵਾ ਬੀਬੀਆਂ ਦੇ ਸੂਟ ਆਉਂਦੇ ਨੇ ਕਿਉਂਕਿ ਬੀਬੀਆਂ ਦੇ ਸੂਟ ਜੇ ਮੰਨ ਲਓ ਜੈਂਟਸ ਕੱਪੜਾ ਆਪਾਂ ਜੇ ਗੱਲ ਕਰੀਏ ਬੇ ਪੰਜ ਸੂਟ ਆਇਆ ਜੈਂਟਸ ਕੱਪੜੇ ਦੇ ਤਾਂ ਬੀਬੀਆਂ ਦੇ 50 ਆਉਂਦੇ ਆ ਤੇ ਮੰਨ ਲਓ ਜੇ ਕਹਿ ਦਈਏ ਵੀ ਉਹਨਾਂ ਦੇ 50 ਆਇਆ ਤਾਂ ਬੀਬੀਆਂ ਦੇ 500 ਸੂਟ ਆਉਂਦੇ ਆ ਉਹ ਇੰਨੇ ਵੱਡੀ ਗਿਣਤੀ 'ਚ ਹੁੰਦੇ ਆ ਫਿਰ ਜਿੰਨੇ ਕਿ ਸਾਡੀਆਂ ਬੀਬੀਆਂ ਪਾ ਹੁਣ ਸਾਡੇ ਕੋਲੇ 160 ਬੀਬੀਆਂ ਤੇ ਪਹਿਣਾਵਾ ਜਿੰਨੇ ਕੁ ਉਹਨਾਂ ਦੇ ਪੈਸਾ ਕਦੇ ਫਿਰ ਅਸੀਂ ਉਹਨਾਂ ਦੇ ਪਾਉਨੇ ਆ ਬਾਕੀ ਅਸੀਂ ਕੀ ਕਰਦੇ ਆ ਸੈੱਟ ਬਣਾ ਬਣਾ ਕੇ ਰੱਖੀ ਜਾਂਦੇ ਆ ਉਧਰ ਕੈਂਪ ਦੇ ਵਿੱਚ ਕਿਉਂਕਿ ਹਰ 14 ਦਿਨਾਂ ਬਾਅਦ ਕੈਂਪ ਲੱਗਦਾ ਉਹਦੇ ਵਿੱਚ ਕਰੀਬ 10000 ਬੰਦਾ ਸਾਡੇ ਕੋਲੇ ਇੱਕ ਕੈਂਪ ਚ ਆਉਂਦਾ 8 ਤੋਂ 10000 ਬੰਦੇ ਦਾ ਇਕੱਠ ਹੁੰਦਾ ਤੇ ਉਹ ਕੱਪੜੇ ਅਸੀਂ ਉੱਥੇ ਫਿਰ ਇਦਾਂ ਲਾ ਕੇ ਮੰਜੇ ਉਹਦੇ ਤੇ ਚੈਣ ਦਿੰਨੇ ਆ ਜੀਨੂੰ ਜਿਹੜੀ ਲੋਡ ਹੁੰਦੀ ਆ ਪਹਿਣਾ ਬੀਬੀਆਂ ਉਹਦੇ ਵਿੱਚੋਂ ਕੱਪੜੇ ਕੱਟ-ਕੱਟ ਕੇ ਲਈ ਜਾਂਦੀਆਂ ਤੇ ਇਹ ਸਾਰਾ ਤੁਸੀਂ ਜੋ ਦੇਖ ਰਹੇ ਹੋ ਕੱਪੜੇ ਪ੍ਰੈਸ ਹੋ ਰਿਹਾ ਕੱਪੜੇ ਧੋ ਕੇ ਉਹਨਾਂ ਦੀ ਤਹਾਂ ਲੱਗ ਰਹੀਆਂ ਉਹਨਾਂ ਨੂੰ ਲੱਗ ਲੱਗ ਥਾਵਾਂ ਤੇ ਰੱਖਿਆ ਜਾ ਰਿਹਾ ਹਰ ਇੱਕ ਚੀਜ਼ ਹੀ ਉੱਥੇ ਲਿਖੀ ਹੋਈ ਆ ਇਹ ਜਿਵੇਂ ਜ਼ਰੂਰੀ ਸੂਚਨਾ ਮਾਤਾ ਕਰਤਾਰ ਕੌਰ ਜੀ ਦਾ ਭੋਗ ਆ ਮਿਤੀ 3 10 ਨੂੰ ਆਹ ਕੱਲ ਨੂੰ ਭੋਗ ਆ ਮਾਤਾ ਕਰਤਾਰ ਕੌਰ ਚੜਾਈ ਕਰਗੇ ਸੀਗੇ ਇਦਾਂ ਹੀ ਸ਼ੁੱਕਰਵਾਰ ਨੂੰ ਰੀਆ ਦਾ ਭੋਗ ਆ 5 10 25 ਨੂੰ ਇਹ ਕਾਹ ਤੋਂ ਲਿਖੇ ਜਾਂਦੇ ਆ ਇਹ ਇੱਥੋਂ ਕੱਪੜਾ ਨਿਕਲ ਕੇ ਜਾਣਾ ਜਿਹੜੇ ਭੋਗ ਤੇ ਜਾਣੇ ਆ ਬੰਦੇ ਉਹਨਾਂ ਨੂੰ ਸਪੈਸ਼ਲ ਤਿਆਰ ਕਰਕੇ ਉਹਨਾਂ ਦੇ ਕੁਰਤੇ ਪਜਾਮੇ ਪਾ ਕੇ ਉਹਨਾਂ ਨੂੰ ਭੇਜਿਆ ਜਾਣਾ ਇਸ ਕਰਕੇ ਫਿਰ ਇੱਥੇ ਅਸੀਂ ਡੇਟ ਤਾਂ ਲਿਖ ਦਿੰਦੇ ਆ ਤਾਂ ਜੋ ਇਹਨਾਂ ਸੇਵਾਦਾਰਾਂ ਨੂੰ ਪਤਾ ਲੱਗੇ ਵੀ ਅੱਜ ਕਿਹੜੇ-ਕਿਹੜੇ ਬੰਦੇ ਅਸੀਂ ਤਿਆਰ ਕਰਨੇ ਆ ਤੇ ਉਹਨਾਂ ਦੇ ਅਸੀਂ ਕੀ-ਕੀ ਪਾਉਣਾ ਵਾ ਕੱਪੜਾ ਕਿਹੜਾ-ਕਿਹੜਾ ਪਾਉਣਾ ਵਾ ਤੇ ਇਹ ਅਸੀਂ ਬੇਸਮੈਂਟ 'ਚ ਖੜੇ ਆ ਥੱਲੇ ਇਹ ਬੇਸਮੈਂਟ ਦੀਆਂ ਤਸਵੀਰਾਂ ਵਾ ਤੇ ਆਹ ਬੇਸਮੈਂਟ ਦੇ ਮੂਹਰੇ ਜਿਹੜਾ ਭਾਂਡਾ ਬਣਿਆ ਹੋਇਆ ਆਹ ਬਿਸਤਰੇ ਭਰੇ ਹੋਇਆ ਜਿਹੜੇ ਹਰ ਰੋਜ਼ ਬਿਸਤਰੇ ਆਉਂਦੇ ਆ ਸਾਡੇ ਕੋਲੇ ਉਹ ਵਾਲੇ ਬਿਸਤਰੇ ਆਹਾਂ ਜਿਵੇਂ ਤੁਸੀਂ ਦੇਖਦੇ ਹੋ ਸਸਤਾ ਵਾਲੇ ਬੱਚਿਆਂ ਦੀਆਂ ਸਰਦੀਆਂ ਵਾਲੇ ਕੱਪੜੇ ਹੁਣ ਜਿਹੜੇ ਅੰਦਰ ਬੱਚੇ ਰਹਿੰਦੇ ਸਾਡੇ ਬੁਆਏਸ ਤੇ ਗਰਲਸ ਹੁਣ ਜਿਹੜੇ ਉਹਨਾਂ ਨੂੰ ਪਿਛਲੇ ਸਾਲ ਕੱਪੜੇ ਪਾਉਣ ਨੂੰ ਦਿੱਤੇ ਸੀ ਸਰਦੀਆਂ ਵਾਲੇ ਜੈਕਟਾਂ ਕੋਟੀਆਂ ਸਵੈਟਰ ਕੋਈ ਵੀ ਚੀਜ਼ ਮੋਟੇ ਲੋਅਰ ਪਜਾਮੇ ਉਹ ਫਿਰ ਉਹਨਾਂ ਤੋਂ ਅਸੀਂ ਕਲੈਕਟ ਕਰ ਲੈਂਦੇ ਜਦੋਂ ਗਰਮੀਆਂ ਆ ਗਈਆਂ ਉਹ ਅਸੀਂ ਸਾਫ਼ ਕਰਕੇ ਧੋ ਕੇ ਲਿਫਾਫਿਆਂ ਚ ਪਾ ਕੇ ਪੇਟੀਆਂ ਚ ਭਰ ਕੇ ਰੱਖ ਦਿੰਦੇ ਆ ਬੰਦ ਕਰਕੇ ਹੁਣ ਜਦੋਂ ਗਰਮੀ ਤੋਂ ਸਰਦੀ ਆਊਗੀ ਦੁਬਾਰਾ ਫਿਰ ਫਿਰ ਬੱਚਿਆਂ ਨੂੰ ਇਸ਼ੂ ਕੀਤੀਆਂ ਜਾਣਗੀਆਂ ਉਹ ਚੀਜ਼ਾਂ ਉਹ ਬੱਚਿਆਂ ਨੂੰ ਜਿਹੜੇ ਜਿਹੜੀਆਂ ਉਹਨਾਂ ਦੇ ਆਉਣੀਆਂ ਹੋਣਗੀਆਂ ਚੀਜ਼ਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਨਹੀਂ ਤਾਂ ਉਹਨਾਂ ਤੋਂ ਜਿਹੜੇ ਛੋਟੇ ਵੱਡੇ ਆ ਜਿਹੜੇ ਹੁੰਦੇ ਆਪਣੇ ਵਿੱਚ 10 ਰੁਪਏ ਤੋਂ ਸਮੁੱਖ ਹੋ ਕੇ ਵੀ ਜਾਂ 15 ਇਹ ਕਪੜਾ ਹਜੇ ਸ਼ਾਂਤੀ ਹੋਣ ਵਾਲਾ ਇਹ ਜਿਹੜੇ ਬਿਸਤਰੇ ਲੋਕ ਘਰਾਂ ਤੋਂ ਦੇ ਕੇ ਜਾਂਦੇ ਸਾਨੂੰ ਕਈ ਵਾਰ ਉਹ ਚ ਗੰਦਾ ਬਿਸਤਰਾ ਵੀ ਹੋ ਜਾਂਦਾ ਕੋਈ ਸਾਫ਼ ਨਹੀਂ ਹੁੰਦਾ ਜਾਂ ਜਿਹੜੇ ਖੇਸ ਆ ਜਿਵੇਂ ਹੁਣ ਉਹ ਛਾਂਟ ਕੇ ਖੇਸਾਂ ਵਾਲੀ ਥਾਂ ਤੇ ਜਾਣਗੇ ਜਿਹੜੀਆਂ ਦਰੀਆਂ ਆ ਉਹ ਛਾਂਟ ਕੇ ਦਰੀਆਂ ਵਾਲੀ ਥਾਂ ਤੇ ਜਾਊਗੀ ਜਿਹੜੀ ਰਜਾਈ ਆ ਉਹ ਰਜਾਈ ਵਾਲੀ ਥਾਂ ਤੇ ਜਾਊਗੀ ਔਰ ਰਜਾਈ ਜੇ ਅਣ ਲੱਗਗਾ ਤਾਂ ਉਹ ਅਣ ਲੱਗ ਵਾਲੀ ਥਾਂ ਤੇ ਜਾਊਗੀ ਜੇ ਉਹ ਯੂਜ਼ਡ ਰਜਾਈ ਆ ਤਾਂ ਉਹ ਯੂਜ਼ਡ ਵਾਲੇ ਪਾਸੇ ਜਾਊਗੀ ਔਰ ਜਿਵੇਂ ਗਦੈਲਾ ਐਵੇਂ ਖੇਸ ਆ ਐਵੇਂ ਕੰਬਲ ਆ ਜਿਹੜੀ ਚੀਜ਼ ਅਣ ਲੱਗਗਾ ਉਹਨੂੰ ਅਣ ਲੱਗ ਪਾਸੇ ਹੀ ਰੱਖਿਆ ਜਾਊਗਾ ਜਿਹੜੀ ਚੀਜ਼ ਲੱਗੀ ਹੋਈ ਆ ਯਾ ਯੂਜ਼ ਕੀਤੀ ਹੋਈ ਆ ਉਹਨੂੰ ਯੂਜ਼ਡ ਵਾਲੇ ਪਾਸੇ ਰੱਖੇ। ਇਹ ਕੀ ਪੇਟੀਆਂ ਨੇ ਜਿਹੜੇ ਘਰਾਂ ਤੋਂ ਕੱਪੜੇ ਆਉਂਦੇ ਆ ਆਪਣੇ ਛਾੜ ਕੇ ਰੱਖਦੇ ਆ ਆਪਣੇ ਗੁਰਦੁਆਰਾ ਤੋਂ ਕੱਪੜੇ ਪਰੇ। ਉਹਨਾਂ ਦੇਖੋ ਜੈਂਟਸ ਜੈਕਟਾਂ ਮਿਕਸ ਨੇ ਇਹਦੇ ਵਿੱਚ ਇਹ ਸਰਦੀਆਂ ਵਾਲੀਆਂ ਵਾ ਔਰ ਇਹਦੇ ਵਿੱਚ ਵੀ ਜੈਂਟਸ ਜੈਕਟਾਂ ਮਿਕਸ ਆ ਸ਼ਾਂਤੀ ਵਾਲੀਆਂ ਲਿਖਿਆ ਹੋਇਆ 3425 ਨੂੰ ਇਹਨਾਂ ਨੇ ਭਰੀਏ ਹੈ ਨਾ ਹਰੇਕ ਬੇਟੀ ਦੇ ਉੱਤੇ ਸਟicker ਲੱਗਿਆ ਹੋਇਆ ਵਾ ਸ਼ਾਂਤੀ ਵਾਲੀਆਂ ਔਰ ਹਰੇਕ ਸਟicker ਦੇ ਉੱਪਰ ਜਾਇੰਟਸ ਜੈਕਟਾਂ ਸ਼ਾਂਤੀ ਵਾਲੀਆਂ ਮਤਲਬ ਇਹ ਜਿਹੜੀਆਂ ਸ਼ਾਂਟ-ਸ਼ਾਂਟ ਕੇ ਸਾਫ਼ ਕਰਕੇ ਜਿਹੜੀਆਂ ਸੋਹਣੀਆਂ ਚੰਗੀਆਂ ਉਹਨਾਂ ਨੂੰ ਲੱਗ ਰੱਖਿਆ ਇਹਨਾਂ ਦਾ ਜਾਇੰਟਸ ਜੈਕਟਾਂ ਕੋਟੀਆਂ ਸ਼ਾਂਤੀ ਵਾਲੀਆਂ 7 17 725 ਨੂੰ ਭਰੀ ਹੈ ਇਹ ਵੀ ਜਾਇੰਟਸ ਕੋਟੀਆਂ ਸ਼ਾਂਤੀ ਵਾਲੀਆਂ ਇਹ ਵੀ ਕੋਟੀਆਂ 10525 ਨੂੰ ਭਰਿਆ ਇਹਨਾਂ ਨੇ ਤੇ ਇਹ ਸਾਰਾ ਸਮਾਨ ਨੂੰ ਸਾਨੂੰ ਛਾਂਟਦੇ ਆ ਸੈੱਟ ਕਰਦੇ ਆ ਕੱਪੜਿਆਂ ਨੂੰ ਮੰਨ ਲਓ ਕਿੰਨੇ ਬੰਦੇ ਟੋਟਲ ਲੱਗੇ ਆਪਣੇ ਕੱਪੜਿਆਂ ਤੇ ਆਪਣੇ ਵੀ 20-25 ਬੰਦੇ ਲੱਗੇ ਆ ਇਹਨੂੰ ਉੱਧਰ ਲੈ ਪਾ ਕੇ ਇੱਧਰ ਲੈ ਪਾ ਸਾਰੇ ਪਾ ਕੇ 25 ਕੇ ਬੰਦੇ ਆ ਜਿਹਦੇ ਵਿੱਚੋਂ ਆਪਣੇ ਕਰੀਬ 9 ਬੰਦੇ ਪੇਡ ਆ ਹਨਾ 9 ਬੰਦੇ ਜਿਹੜੇ ਉਹ ਤਨਖਾਹ ਵਾਲੇ ਆ ਬਾਕੀ ਸਾਡੇ ਜਿਹੜੇ ਹੈਗੇ ਆ ਉਹ ਸੇਵਾਦਾਰ ਵੀਰ ਭਰਾ ਸਾਡੇ ਔਰ ਸਾਡੇ ਇੱਥੇ ਚੂਹੇ ਦੀ ਮਾਰ ਬਹੁਤ ਪੈਣੀ ਕੜਕੀਆਂ ਵੀ ਲਾ ਕੇ ਰੱਖਦੇ ਆ ਅਸੀਂ ਪਰ ਹੁਣ ਤਾਂ ਚੂਹਾ ਹੈ ਨਹੀਂ ਇੱਥੇ ਕੋਈ ਹੁਣ ਇੱਕ ਤੇ ਚੂਹੇ ਆ ਕੱਪੜੇ ਹੁਣ ਛਾਂਟੇ ਪਏ ਆ ਇਹ ਕੈਂਪ ਚ ਜਾਣੇ ਆ ਹੁਣ 7 ਤਰੀਕ ਦਾ ਕੈਂਪ ਆ ਅਜ 2 ਤਰੀਕ ਹੋ ਗਈ ਆ ਇਹ ਸਾਰੀਆਂ ਪੰਡਾਂ ਕੈਂਪ ਚ ਪਹੁੰਚਦੀਆਂ ਕਰ ਦੇਣੀ ਆ ਸਾਰੇ ਮਿਕਸ ਕੱਪੜੇ ਜਿਵੇਂ ਆਪਾਂ ਤਿਰਪਾਲ ਤੋਂ ਲਾਉਣੇ ਆ ਤੇ ਆ ਜਿੰਨੇ ਕੀ ਹੁਣ ਬੀਬੀ ਵਾਲੇ ਸੂਟ ਆ ਜਿਹੜੇ ਬੰਨ ਮੰਨ ਕੇ ਰੱਖਿਆ ਇੱਕ ਸਾਈਡ ਤੇ ਲਾਉਣੇ ਪੈਣ ਜਿਹੜੀ ਬੀਬੀਆਂ ਲੈ ਕੇ ਆਉਂਦੇ ਸਾਰੇ ਹੁਣ ਜਿਵੇਂ ਆ ਸੂਟ ਆ ਦੇਖੋ ਸੈੱਟ ਬਣਾ ਕੇ ਰੱਖੇ ਹੋਇਆ ਇਹਨਾਂ ਨੇ ਵੀਰਾਂ ਨੇ ਹੁਣਾਂ ਸਲਵਾਰ ਤੇ ਕਮੀਜ਼ ਇਦਾਂ ਬੰਨੇ ਹੋਇਆ ਗੱਠਾ ਮਾਰ ਕੇ ਰੱਖਿਆ ਹੋਈਆਂ ਤਾਂ ਜੋ ਬੀਬੀਆਂ ਨੂੰ ਪਹਿਣਾ ਨੂੰ ਛਾਂਟਣਾ ਦਾਗੇ ਚੱਕਣ ਲੱਗੇ ਕੋਈ ਦਿੱਕਤ ਨਾ ਗੱਠ ਮਾਰ ਕੇ ਰੱਖਿਆ ਔਰ ਜਿਹੜਾ ਇਹ ਚੋ ਸੂਟ ਗੰਦਾ ਵਾ ਸਾਫ ਨਹੀਂ ਪਟਿਆ ਹੋਇਆ ਵਾ ਉਹ ਅੱਡ ਕੱਢਣਾ ਔਰ ਉਹਦੀ ਜਿਹੜੀ ਹੈਗੀ ਆ ਫਿਰ ਵਾਪਸੀ ਕੀਤੀ ਜਾਂਦੀ ਹੈ ਸਾਡੇ ਇੱਥੇ ਕੱਪੜੇ ਲੈ ਕੇ ਜਾਂਦੇ ਜਿਹੜੇ ਉਹਨਾਂ ਨੂੰ ਜਾਂ ਅਸੀਂ ਕੱਟ ਵੱਢ ਕੇ ਛਾਂਟ ਕੇ ਅਸੀਂ ਆਪ ਯੂਜ਼ ਕਰ ਲੈਂਦੇ ਆ ਇਹ ਵੀ ਆ ਦੇਖੋ ਜੈਂਟਸ ਸਰਦੀਆਂ ਵਾਲੇ ਪਜਾਮੇ ਤੇ ਸਵੈਟ ਸ਼ਰਟਾਂ ਸ਼ਾਂਟੀ ਵਾਲੀਆਂ ਤੇ ਅੱਗੇ ਆ ਜੀ ਇਹ ਅੱਗੇ ਸਾਡਾ ਹੈਗਾ ਵਰਕਸ਼ਾਪ ਦਾ ਏਰੀਆ ਇਹ ਸਾਰਾ ਆ ਲੋਹੇ ਦੀਆਂ ਪਾਈਪਾਂ ਪਈਆਂ ਹਨਾ ਹੋਰ ਜਿਵੇਂ ਛੋਟੇ ਛੋਟੇ ਕੰਮ ਬਰੰਜੀਆਂ ਨਾਟ ਮੇਖਾਂ ਹੋਰ ਜਿਵੇਂ ਸਾਨੂੰ ਘਰਾਂ ਚੋਂ ਸਮਾਨ ਸੰਗਤ ਦੇ ਜਾਂਦੀ ਹੈ ਪੁਰਾਣੇ ਬੈੱਡ ਪੁਰਾਣੇ ਸੋਫੇ ਇਹ ਚੀਜ਼ਾਂ ਨੂੰ ਅਸੀਂ ਠੀਕ ਕਰ ਕਰਕੇ ਸਾਡੇ ਨਾਲ ਲੱਗੇ ਹੋ ਨੇ ਇਹ ਲੱਕੜ ਦੇ ਮਿਸਤਰੀ ਨੇ ਵੀਰ ਹੁਣ ਉੱਪਰਲੇ ਟੋਟਲ ਲਾਸਟ ਵਾਲੇ ਫਲੋਰ ਦੇ ਵਿੱਚ ਦਰਵਾਜ਼ੇ ਵਾਰੀਆਂ ਲੱਗ ਰਹੇ ਆ ਉਹ ਹੁਣ ਫਿੱਟ ਕਰਕੇ ਹਟਿਆ ਇਹ ਵਿੰਡੋ ਦਰਵਾਜ਼ੇ ਬਣਾਏ ਇਹਨਾਂ ਨੇ ਸਾਰੇ ਤੇ ਇੱਥੇ ਵੀ ਪੂਰੀ ਵਰਕਸ਼ਾਪ ਵਾਂਗੂ ਇੱਕ ਅਰੇਂਜਮੈਂਟ ਕੀਤਾ ਹੋਇਆ ਪਲੰਬਰ ਦਾ ਸਟੋਰ ਆ ਜਿੰਦਾ ਲੱਗਿਆ ਹੋ ਜਿਹੜਾ ਸਾਡਾ ਪਲੰਬਰ ਦੀ ਜ਼ਿੰਮੇਵਾਰੀ ਹੈ ਵੀਰ ਦੀ ਸਟੋਰ ਵਾਲੇ ਦੀ ਉਹਦੇ ਕੋਲੇ ਚਾਬੀ ਆ ਤੇ ਇਹਦੇ ਵਿੱਚ ਆਹਾ ਵਾ ਪਾਈਪਾ ਹੋਰ ਜਿਵੇਂ ਕਹਿ ਦਈਏ ਬੈਂਡ ਹੋ ਗਏ ਸ਼ਾਕਟਾ ਹੋ ਗਈਆਂ ਹਨ ਤੇ ਇਹ ਸਾਰਾ ਆ ਦੇਖੋ ਆ ਬਰੰਜੀਆਂ ਨਟ ਮੇਖਾਂ ਪਿੱਛੇ ਜੇ ਅਸੀਂ ਪੋਸਟ ਵੀ ਪਾਉਨੇ ਹੁੰਦੇ ਆ ਵੀ ਸਾਨੂੰ ਨਟ ਚਾਹੀਦੇ ਆ ਮੇਖਾਂ ਚਾਹੀਦੀਆਂ ਜਾਂ ਹੋਰ ਕਿਉਂਕਿ ਇਹ ਚੀਜ਼ਾਂ ਸਾਨੂੰ ਬਲਕ 'ਚ ਚਾਹੀਦੀਆਂ ਹੁੰਦੀਆਂ ਔਰ ਇਹ ਇੱਕ ਵਾਰੀ ਨਹੀਂ ਚਾਹੀਦੀਆਂ ਹੁੰਦੀਆਂ ਇਹ ਚਾਹੇ 10 ਬੰਦੇ ਦੇ ਜਾਣ ਸਾਨੂੰ ਮਤਲਬ ਸਾਨੂੰ ਲੋਡ ਪੈਂਦੀ ਹੋਈ ਰਹਿੰਦੀ ਆ ਕਿਉਂਕਿ ਐਡਾ ਵੱਡਾ ਪਰਿਵਾਰ ਆ ਜੀ ਇੱਕ ਪਿੰਡ ਵਸਦਾ ਸਾਡੇ ਹਸਨਪੁਰ ਪਿੰਡ ਦੇ ਵਿੱਚ ਅਸੀਂ ਰਹਿੰਦੇ ਆ ਪਿੰਡ ਦੇ ਵਿੱਚ ਸਾਡੇ ਹਸਨਪੁਰ ਦੇ ਵਿੱਚ ਮਸਲ 5 550 ਬੰਦੇ ਦੀ ਆਬਾਦੀ ਐ ਇਸ ਟਾਈਮ ਤੇ ਅਸੀਂ ਇਸ ਘਰ ਦੇ ਵਿੱਚ 1000 ਬੰਦਾ ਰਹਿੰਦੇ ਸਾਡੇ ਪਿੰਡ ਤੋਂ ਵੀ ਡਬਲ ਆਬਾਦੀ ਆ ਤੇ ਸਾਡੇ ਪਿੰਡ ਦੇ ਕੋਲੇ ਮਤਲਬ ਕਰੀਬ 3 350 ਕਿੱਲਾ ਜ਼ਮੀਨ ਆ ਔਰ ਫਿਰ ਘਰਾਂ ਕਰੀਬ ਜਿਹੜਾ ਖੇ ਪਿੰਡ ਆ ਸਾਡੇ ਘਰ ਦੇ ਰਕਵਾ ਵਾ ਉਹ ਕਰੀਬ 50 55 ਕੇ 60 ਕਿੱਲਿਆਂ ਦੇ ਵਿੱਚ ਰਹਿ ਰਹੇ ਆ ਅਸੀਂ ਤੇ ਅਸੀਂ ਸਾਰੇ ਇੱਥੇ ਇਹ ਇੱਕ ਡੇਢ ਕਿੱਲੇ ਦਾ ਘਰ ਆ ਜਿਹੜਾ ਉਹਦੇ ਵਿੱਚ ਰਹਿ ਰਹੇ ਐਨੇ ਮੈਂਬਰ ਤੇ ਸਾਡੀ ਫਿਰ ਜ਼ਰੂਰਤਾਂ ਬਾਥਰੂਮ ਟਾਇਲਟ ਆ ਅੰਦਰ 100 ਤੋਂ ਵੱਧ ਤਾਂ ਵਾਸ਼ਰੂਮ ਤੇ ਟਾਇਲਟ ਆਈਆਂ ਤੇ ਫਿਰ ਉਹਨਾਂ ਦੀ ਹਰ ਇੱਕ ਜ਼ਰੂਰਤ ਕੋਈ ਨਾ ਕੋਈ ਮੈਂਟੇਨੈਂਸ ਫਿਰ ਨਵੀਂ ਡਿਵੈਲਪਮੈਂਟ ਜਦੋਂ ਦੇ ਗੁਰੂ ਸਾਹਿਬ ਨੇ ਸੇਵਾ ਲਾਈ ਆ 10 ਸਾਲ ਹੋ ਗਿਆ ਹਰ ਰੋਜ਼ ਅਸੀਂ ਕੋਈ ਨਾ ਕੋਈ ਨਵੀਂ ਡਿਵੈਲਪਮੈਂਟ ਕਰੀ ਜਾਂਦੇ ਆ ਜਿੰਨੀ ਕਿ ਸ਼ਕਤੀ ਬਖਸ਼ੀ ਆ ਉਹਨਾਂ ਨੇ ਅਸੀਂ ਅੱਗੇ ਦੀ ਅੱਗੇ ਵਧੀ ਜਾਂਦੇ ਆ ਇੱਧਰ ਇਹ ਬਿਜਲੀ ਵਾਲਿਆਂ ਦਾ ਸਟੋਰ ਆ ਇਹ ਬਿਜਲੀ ਕੰਟਰੋਲ ਰੂਮ ਵੀ ਆ ਇਹਦੇ ਵਿੱਚ ਬਿਜਲੀ ਵਾਲਿਆਂ ਦਾ ਸਾਰਾ ਆਹ ਲੱਗਿਆ ਹੋਇਆ ਜੀ ਪੈਨਲ ਪੁੰਨ ਲੱਗਿਆ ਬਿਜਲੀ ਦਾ ਸਾਰਾ ਕੰਟਰੋਲ ਇੱਥੋਂ ਆ ਇਸ ਨਵੀਂ ਬਿਲਡਿੰਗ ਦਾ ਤੇ ਇੱਥੇ ਪੱਖੇ-ਪੁੱਖੇ ਬੰਨੇ ਜਾਂਦੇ ਆ ਮੋਟਰਾਂ ਬੰਨਦੇ ਆ ਵੀਰ ਹੁਣੀ ਬੈਠ ਕੇ ਸਾਡੇ ਕੋਲੇ ਬਿਜਲੀ ਵਾਲੇ ਹੈਗੇ ਨੇ ਚਾਰ ਬੰਦੇ ਨੇ ਜਿਹੜੇ ਬਿਜਲੀ ਦਾ ਕੰਮ ਕਰਦੇ ਨੇ ਔਰ ਲੱਕੜ ਦਾ ਜਿਹੜੇ ਕੰਮ ਕਰਦੇ ਨੇ ਉਹ ਵੀ ਤਿੰਨ ਬੰਦੇ ਨੇ ਪਰ ਸਾਨੂੰ ਲੱਕੜ ਵਾਲੇ ਮਿਸਤਰੀਆਂ ਦੀ ਲੋੜ ਆ ਜੀ ਜੇ ਕੋਈ ਵੀਰ ਲੱਕੜ ਦਾ ਮਿਸਤਰੀ ਆ ਜਿਹੜਾ ਅਸੀਂ ਉਹੀ ਜਿਹੜੀ ਬਣਦੀ ਹੈ ਤਨਖਾਹ ਜਾਂ ਜੋ ਦਿਹਾੜੀ ਆ ਉਹ ਦੇਵਾਂਗੇ ਵੀ ਜੇ ਕੋਈ ਵੀਰ ਹੈਗਾ ਤਾਂ ਸਾਨੂੰ ਜਰੂਰ ਆ ਕੇ ਸੰਪਰਕ ਕਰੇ ਪਲੰਬਰ ਦੀ ਵੀ ਲੋੜ ਆ ਹੁਣ ਜਿਵੇਂ ਲੱਕੜ ਵਾਲੀ ਮਸ਼ੀਨ ਲੱਗੀ ਹੋਈ ਹੈ ਕਟਿੰਗ ਵਾਲੀ ਹੈ ਨਾ ਇੱਥੇ ਹੀ ਅਸੀਂ ਬਾਰੀਆਂ ਪੱਲੇ ਦਰਵਾਜ਼ੇ ਜੋੜੀਆਂ ਤਿਆਰ ਕਰਦੇ ਆ ਤੇ ਇਸੇ ਕੜੀ ਦੇ ਵਿੱਚ ਇਹ ਪੂਰਾ ਬੇਸਮੈਂਟ ਆ ਜਿਹੜਾ ਸਾਡੀ ਬਿਲਡਿੰਗ ਦਾ ਇਹ ਸਾਰੇ ਦਾ ਸਾਰਾ ਇਸੇ ਤਰ੍ਹਾਂ ਹੀ ਵਰਤੋਂ ਚ ਆ ਰਿਹਾ ਕੱਪੜਿਆਂ ਵਾਸਤੇ ਸਟੋਰ ਦੇ ਔਰ ਸਮਾਨ ਵਾਸਤੇ ਜਿੰਨਾ ਵੀ ਸਮਾਨ ਆ ਚਾਹੇ ਉਹ ਪਲੰਬਰ ਦਾ ਚਾਹੇ ਉਹ ਕਾਰਪੈਂਟਰ ਦਾ ਚਾਹੇ ਉਹ ਬਿਲਡਿੰਗ ਦਾ ਚਾਹੇ ਉਹ ਬਿਜਲੀ ਦਾ ਸਾਰੇ ਦਾ ਸਾਰਾ ਸਮਾਨ ਇਸੇ ਤਰ੍ਹਾਂ ਹੀ ਆ ਤੇ ਅਸੀਂ ਕੱਪੜਿਆਂ ਦੀ ਜਿਹੜੀ ਛਾਂਟੀ ਆ ਉਹ ਵੱਡੀ ਪੱਧਰ ਤੇ ਕਰਦੇ ਆ ਸਾਨੂੰ ਸੰਗਤਾਂ ਵੱਲੋਂ ਵੱਡੀ ਪੱਧਰ ਤੇ ਕੱਪੜਾ ਪੁਰਾਣਾ ਜਿਹੜਾ ਦਿੱਤਾ ਜਾਂਦਾ ਔਰ ਉਹਨੂੰ ਛਾਂਟਦਿਆਂ ਨੂੰ ਉਹਨੂੰ ਸਾਂਭਦਿਆਂ ਨੂੰ ਉਹਨੂੰ ਸਹੀ ਥਾਂ ਤੇ ਪਹੁੰਚਾਉਂਦਿਆਂ ਨੂੰ ਸਾਨੂੰ ਕਰੀਬ 24-25 ਬੰਦਿਆਂ ਦੀ ਸੇਵਾ ਲੱਗਦੀ ਹੈ ਹਰ ਰੋਜ਼ ਲਗਾਤਾਰ ਇਹ ਵੀਰ ਸਾਡੇ ਸੇਵਾਵਾਂ ਕਰਦੇ ਨੇ ਔਰ ਜਿਹੜੀ ਜ਼ਰੂਰਤ ਸਾਡੇ ਪਰਿਵਾਰ ਦੇ ਵਿੱਚ ਚਾਹੇ ਉਹ ਇੱਕ ਨਿੱਕੀ ਜੀ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਜ਼ਰੂਰਤ ਹੈ ਜਿਹੜੀ ਉਹ ਇਸ ਘਰ ਦੇ ਵਿੱਚ ਹਰ ਤਰੀਕੇ ਨਾਲ ਅਸੀਂ ਪੂਰੀ ਕਰਦੇ ਆ ਇੱਥੇ ਸਿਕਿਉਰਟੀ ਵਾਲਾ ਵੀਰ ਗੇਟ ਤੇ ਖੜਾ ਇਹਨੇ ਹਰ ਇੱਕ ਚੀਜ਼ ਦਾ ਸਿਕਿਉਰਟੀ ਮੇਨਟੇਨ ਰੱਖਣੀ ਆ ਜੇ ਆਪਾਂ ਝਾਤ ਮਾਰੀਏ ਤਾਂ ਇੱਧਰ ਸਾਡੇ ਬੀਬੀਆਂ ਤੇ ਬੱਚਿਆਂ ਤੇ ਵਾਰਡ ਆ ਜਾਂਦੀ ਆ ਸਾਸੀ ਕਾ ਇਹ ਬਾਲ ਘਰ ਆ ਲੜਕੀਆਂ ਦਾ ਇਹ ਸਾਡੀਆਂ ਧੀਆ ਦਾ ਘਰ ਆ ਇੱਥੇ ਬੱਚੀਆਂ ਸਾਡੀਆਂ ਸੌਂਦੀਆਂ ਸਾਰੀਆਂ ਔਰ ਇਧਰ ਸਾਡੀਆਂ ਭੈਣਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰੂ ਜੀ ਕਾ ਖਾਲਸਾ ਭਾਈ ਅਰਸ਼ਾ ਦੇ ਮੋਕੇ ਸੱਟਾ ਕਾ ਕਰੋ ਨਾਲ ਦੂਜਿਆਂ ਦੇ ਵੀ ਲੱਕੀਏ ਸੱਟ ਾਕਲਾ ਇਹ ਹੁਣ ਗੁਰੂ ਕਾ ਲੰਗਰ ਵਰਤਾ ਰਿਹਾ ਜੀ ਅਟੁੱਟ ਵਰਤ ਰਿਹਾ ਔਰ ਵਰਤੌਣ ਵਾਲੀਆਂ ਬੀਬੀਆਂ ਭੈਣਾਂ ਵਿੱਚ ਕਈ ਇਦਾਂ ਦੇ ਵੀ ਜਿਹੜੇ ਪੇਸ਼ੈਂਟ ਸੀਗੇ ਉਹ ਵੀ ਨੇ ਸਾਡੇ ਵਲੰਟੀਅਰ ਵੀ ਨੇ ਭੈਣ ਹੁਣੇ ਜਿਵੇਂ ਮਾਤਾ ਬ্লাইਂਡ ਅੱਖਾਂ ਤੋਂ ਦਿਖਦਾ ਨਹੀਂ ਇਹਨੂੰ ਉਹਨੂੰ ਪ੍ਰਸ਼ਾਦਾ ਸ਼ਕਾਰ ਰਹੇ ਨੇ ਹਨਾ ਤੇ ਇਸੇ ਤਰ੍ਹਾਂ ਹੀ ਹਾਂਜੀ ਸਤਿ ਸ਼੍ਰੀ ਅਕਾਲ ਮਾਤਾ ਜੀ ਸਤਿ ਸ਼੍ਰੀ ਅਕਾਲ ਸ਼ਿਮਲਾ ਬੀਬੇ ਤਕੜੀਆਂ ਰਾਮਕੁਰੇ ਤਕੜੀਆਂ ਤਕੜੀਆਂ ਭਾਈ ਤਕੜੀਆਂ ਸਤੀਸ਼ ਖੁਰੇ ਹਾਂ ਪੂਜਾ ਠੀਕ ਆਂ ਸਲਾਮ ਵਾਲੇਕਮ ਰਹਿਾਨਾ ਹਾਂ ਬਈ ਕਿਵੇਂ ਰਚਨਾ ਸਤਿ ਸ਼੍ਰੀ ਅਕਾਲ ਕਰਦੇਬੋ ਸਤਿ ਸ਼੍ਰੀ ਅਕਾਲ ਭੈਣੇ ਠੀਕ ਹੈ ਹੋਰ ਭਾਈ ਕਿਵੇਂ ਸਭ ਕੁਝ ਠੀਕ ਆ ਸਤਿ ਸ਼੍ਰੀ ਅਕਾਲ ਬਾਹਰ ਠੀਕ ਹੈ ਹਰਪਾਲ ਕੁਰੇ ਟੱਕਰੀ ਦਾ ਜਉਂਦੀ ਦਾ ਭਾਈ ਹੋਰ ਬੇਬੇ ਖਾਈ ਜਾਨੀ ਖੜੀ ਹਾਂਜੀ ਹੋਰ ਭਾਈ ਕਿਵੇਂ ਆ ਤੁਹਾਡੀ ਗੱਲ ਬੜੀ ਐਪੀਸ਼ਾਰਾ ਹੈਪੀ ਦਸ਼ਰਾ ਹੈਪੀ ਦਸ਼ਰਾ ਹੈਪੀ ਦਸ਼ਰਾ ਭੈਣੇ ਓ ਠੀਕ ਆ ਹਾਂਜੀ ਠੀਕ ਸਤਿ ਸ੍ਰੀ ਅਕਾਲ ਭੈਣੇ ਮੁਬਾਰਕਾ ਇਹ ਵੀਰੇ ਮਾਤਾ ਜੀ ਬੈਠੇ ਨੇ ਜੀ ਬੀਬੇ ਸਾਰੇ ਆ ਜਾਂਦੀ ਆ ਜੀ ਘਰੋਂ ਰਾਤ ਤੱਕ ਰਹੋਣੇ ਇੱਥੇ ਰਹਿਣਾ ਸਾਰੀਆਂ ਬੀਬੀਆਂ ਦਾ ਭੈਣਾਂ ਦਾ ਖਿਆਲ ਇੱਧਰ ਮਾਤਾ ਜੀ ਹੁਣੇ ਸਾਡੇ ਸੇਵਾ ਤੇ ਲੱਗੇ ਅਗਰਜੀਤ ਦੇ ਮੰਮੀ ਧੰਨ ਮਾਤਾ ਸਾਡੀ ਮੇਰੇ ਸਾਡੇ ਸੇਵਾਦਾਰ ਖੜੇ ਨੇ ਵਲੰਟੀਅਰ ਸਸਰੀ ਕਾਲ ਕਿਵੇਂ ਭੈਣੇ ਠੀਕ ਆ ਹੁਣੇ ਤੋਂ ਭਾਂਡੇ ਧੋਣ ਵਾਲੇ ਚ ਪਾ ਪਾ ਕੇ ਸਾਰੇ ਉੱਥੇ ਲਈ ਜਾਣੇ ਥੱਲੇ ਉਹ ਥੱਲੇ ਦਲਬੀਰ ਘਰ ਮਾਤਾ ਭਾਂਡੇ ਧੋਈ ਜਾਂਦੀ ਹੈ ਬੈਠੀ ਖੜੀ ਹੁਣ ਸਾਰਿਆਂ ਦੇ ਕੱਪੜੇ ਧੋ ਧੋ ਕੇ ਬੱਚਿਆਂ ਦੀਆਂ ਵਰਦੀਆਂ ਚੁਕੜੀਆਂ ਪਾਈਆਂ ਪਈਆਂ ਬੀਬੀਆਂ ਵਾਲੇ ਕੱਪੜੇ ਇਦਰੀ ਧੁੱਤੇ ਜਾਂਦੇ ਆ ਕਿੱਦਰੀ ਸਿਕਾਏ ਜਾਂਦੇ ਆ ਜਿਹੜੇ ਜੈਂਟਸ ਕੱਪੜੇ ਨੇ ਬੰਦਿਆਂ ਵਾਲੇ ਨੇ ਉਹ ਉਧਰ ਵੱਡੀ ਲਾਂਡਰੀ ਆ ਸਾਡੀ ਲਾਂਡਰੀ ਦੀਆਂ ਮਸ਼ੀਨਾਂ ਤੁਸੀਂ ਦੇਖੋ ਕਿੱਡੀਆਂ ਕਿੱਡੀਆਂ ਲੱਗੀਆਂ ਹੋਈਆਂ ਉੱਥੇ ਵੀ ਤੁਸੀਂ ਦੇਖੋ ਕਿੰਨੇ ਸੇਵਾਦਾਰ ਨੇ ਲਿਆ ਮਾਂ ਬਲਾਦ ਉਹ ਸੌਰੀ ਬੇਬੇ ਉਹ ਧੰਨਵਾਦ ਮਾਂ ਧੰਨਵਾਦ ਨਸੀਬਾਸਤੇ ਉਧਰ ਗੋਇਲ ਸਾਹਿਬ ਨੇ ਜਿਹੜੇ ਜਿਹਨਾਂ ਨੂੰ ਅਸੀਂ ਮਾਨਸੇ ਤੋਂ ਲੈ ਕੇ ਆਏ ਸੀ ਮੇਸ਼ ਗੋਇਲ ਨੂੰ ਅ 10 ਸਾਲਾਂ ਤੋਂ ਮੈਂਟਲੀ ਅਫਸੈਟ ਸੀ ਬਾਈਓ ਉਹ ਉੱਥੇ ਇਨਚਾਰਜ ਆ ਬਾਈ ਸੇਵਾ ਕਰਦਾ ਉੱਥੇ ਪਹਿਲਾਂ ਮੱਛੀ ਪਾਲਣ ਵਿਭਾਗ ਚ ਇਨਸਪੈਕਟਰ ਹੁੰਦਾ ਸੀ ਉਸ ਤੋਂ ਬਾਅਦ ਅਫਸੈਟ ਹੋ ਗਿਆ ਸੀ ਉਹ ਔਰ ਉਹ ਵੀਰਾ ਤੇ ਉਹਦੇ ਨਾਲ ਘੱਟੋ ਘੱਟ 14-15 ਮੈਂਬਰ ਨੇ ਸਾਡੇ ਜਿਹਦੇ ਵਿੱਚ ਸਾਡੇ 6 ਮੈਂਬਰ ਪੇਡ ਨੇ ਤੇ ਬਾਕੀ ਕਰੀਬ 10 ਬੰਦੇ ਆ ਜਿਹੜੇ ਉਹ ਸੇਵਾਦਾਰ ਨੇ ਜਿਹੜੇ ਇੱਥੋਂ ਠੀਕ ਹੋ ਕੇ ਸਾਡੇ ਨਾਲ ਲੱਗੇ ਨੇ ਇੱਧਰ ਹਸਪੀਟਲ ਆ ਤੇ ਇਧਰਲੇ ਪਾਸੇ ਸਾਡੀ ਰਸੋਈ ਸੀ ਕਿ ਪਹਿਲਾਂ ਹੁਣ ਬਦਲ ਕੇ ਇਧਰ ਆ ਗਈ ਆ ਤੇ ਇਧਰ ਇਹ ਸਾਰੇ ਮੈਂਬਰ ਜਿਹੜੇ ਬੈਠੇ ਨੇ ਪ੍ਰਸ਼ਾਦਾ ਛੱਕ ਕੇ ਹੁਣ ਸਾਰੇ ਸੁਸਤਾਰੇ ਨੇ ਤੇ ਉਧਰ ਉੱਪਰ ਨਵੀਂ ਬਿਲਡਿੰਗ 'ਚ ਦੇਖੋਗੇ ਤੁਸੀਂ ਉਹ ਤਾਂ ਭਾਂਡੇ 'ਚ ਦੇਖੋ ਕੁਰਸੀਆਂ ਲੱਗੇ ਹੋਏ ਉੱਪਰ ਬੀਲ ਚੇਰਾਂ ਬਾਹਰ ਪਏ ਨੇ ਕੁਰਸੀਆਂ ਬੈਠੀਆਂ ਪਹਿਲਾਂ ਤੇ ਬੈਠੇ ਨੇ ਬਾਪੂ ਸਾਰੇ ਤੇ ਉਹ ਸਾਰੇ ਬਜ਼ੁਰਗ ਹੁਣ ਪ੍ਰਸ਼ਾਦਾ ਬਾਣੀ ਛੱਕ ਕੇ ਬੈਠੇ ਨੇ ਸਾਰਿਆਂ ਨੇ ਦਸਤਾਰਾਂ ਸਜਾਈਆਂ ਹੋਈਆਂ ਤਿਆਰ ਨੇ ਔਰ ਆਪਣੀ ਆਪਣੀ ਡਿਊਟੀ ਹਰ ਇੱਕ ਬੰਦਾ ਸਾਡੇ ਇਸ ਘਰ ਦੇ ਵਿੱਚ ਨਿਭਾਉਂਦਾ ਤਾਂ ਹੀ ਮਨੁੱਖਤਾ ਦੀ ਸੇਵਾ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਜਿਦੇ ਵਿੱਚ ਤੁਸੀਂ ਵੀ ਉਹ ਸਾਰੇ ਤੁਸੀਂ ਕੋਈ ਰਾਸ਼ਨ ਭੇਜਦਾ ਕੋਈ ਕੱਪੜੇ ਕੋਈ ਦਵਾਈਆਂ ਕੋਈ ਬਿਲਡਿੰਗ ਦਾ ਮਟੀਰੀਅਲ ਭੇਜਦਾ ਸਾਡੇ ਸਿਰ ਤੇ ਛੱਤ ਅੱਜ ਏਡੇ ਵੱਡੇ ਰੂਪ ਦੇ ਵਿੱਚ ਬਣੀ ਹੈ ਤੁਹਾਡੇ ਕਰਕੇ ਤੁਹਾਡੇ ਸਾਥ ਕਰਕੇ ਅੱਜ ਏਡੇ ਵੱਡੇ ਪੱਧਰ ਤੇ ਪ੍ਰਸ਼ਾਦਾ ਤਿਆਰ ਹੁੰਦਾ ਹਰ ਰੋਜ਼ ਔਰ ਗੁਰੂ ਕੇ ਲੰਗਰਾਂ ਦੇ ਵਿੱਚ ਹਰ ਰੋਜ਼ ਸਾਫ਼ ਸੁਥਰੀਆਂ ਸਬਜ਼ੀਆਂ, ਦਾਲਾਂ, ਚੌਲ, ਖੀਰ, ਦਹੀਂ, ਸਲਾਦ ਹਰ ਇੱਕ ਚੀਜ਼ ਹੁਣ ਆਉਣ ਵਾਲੇ ਵਕਤ ਜਿਹੜੀ ਅਸੀਂ ਨਵੀਂ ਉਧਰ ਬਿਲਡਿੰਗ ਬਣਾ ਰਹੇ ਆ ਉਹਦੇ ਵਿੱਚ ਅਸੀਂ ਬੋਇਲਰ ਲਾ ਰਹੇ ਆ ਵੱਡਾ ਜਿਵੇਂ ਹੁਣ ਏਡੇ ਏਡੇ ਵੱਡੇ ਦੇਗ ਜਿਵੇਂ ਹੁਣ ਐਡਾ ਵੱਡਾ ਦੇਗਾ ਇਹ ਹਣ ਕੜੀ ਦਾ ਬਣਿਆ ਅੱਧਾ ਤਾਂ ਇਹ ਚੋਂ ਵਰਤ ਗਿਆ ਇੱਥੇ ਤਿੱਕਰ ਭਰਿਆ ਹੋਇਆ ਸੀ ਇਹ ਉੱਪਰ ਤਿੱਕਰ ਇਹਦੇ ਚ ਹੁਣ ਇੰਨਾ ਤਾਂ ਵਰਤ ਗਿਆ ਹਜੇ ਪ੍ਰਸ਼ਾਦਾ ਕਰੀਬ 40% ਸਿਕਾਇਆ ਗਿਆ ਬਾਕੀ ਹਜੇ ਸਿਕਾਉਣਾ ਵਾ ਤੇ ਉਧਰ ਹੁਣ ਸਟੀਮ ਵਾਲੀਆਂ ਸਟੀਮ ਦੇ ਨਾਲ ਤਿਆਰ ਹੁੰਦਾ ਜਿਹੜਾ ਪ੍ਰਸ਼ਾਦਾ ਉਹ ਮਸ਼ੀਨਾਂ ਲਾਉਣੀਆਂ ਸੀ ਤੇ ਵਾਹਿਗੁਰੂ ਕਿਰਪਾ ਕਰਨ ਆਉਣ ਵਾਲੇ ਸਮੇਂ 'ਚ ਉਹ ਵੀ ਸੰਗਤ ਨੂੰ ਬੇਨਤੀ ਕਰਾਂਗੇ ਆਪੇ ਹੀ ਵਾਹਿਗੁਰੂ ਨੇ ਕਰ ਆ ਚਿਲਰ ਆ ਸਾਡੇ ਵੱਡਾ ਇਹਦੇ ਵਿੱਚ ਮੰਨ ਲਓ ਜਿਹੜੀ ਦੁੱਧ ਦੀ ਆ ਆ ਦੇਖੋ ਹੁਣ ਦੁੱਧ ਪਿਆ ਨਾ ਤਾਂ ਇਹ ਚ ਖਰਾਬ ਹੁੰਦਾ ਦੁੱਧ ਔਰ ਚਾਹੇ 3 ਦਿਨ ਰੱਖ ਲਓ 4 ਦਿਨ ਰੱਖ ਲਓ ਦੁੱਧ ਵਿੱਚ ਚੱਲੀ ਜਾਣਾ ਮਸ਼ੀਨ ਨੇ ਉਹ ਠੰਡਾ ਰਹਿਣਾ ਚਾਹੀਦਾ ਦੁੱਧ ਆ ਇਹਦਾ ਮਸ਼ੀਨ ਲੱਗੀ ਹੋਈ ਹੈ ਚਿਲਰ ਦੀ ਤੇ ਏਵੇਂ ਹੁਣ ਜਿਹੜੇ ਵਲੰਟੀਅਰਾਂ ਨੇ ਸੇਵਾਦਾਰਾਂ ਨੇ ਪ੍ਰਸ਼ਾਦਾ ਛਕਣਾ ਉਹਨਾਂ ਵਾਸਤੇ ਇੱਥੇ ਅਸੀਂ ਇੱਕ ਬਫੇ ਸਿਸਟਮ ਲਾ ਦਿੰਨੇ ਆ ਆ ਪਲੇਟਾਂ ਲਾਈਆਂ ਹੋਈਆਂ ਵੱਡੇ ਆ ਡੋਂਗੇ ਜੇ ਇਹਦੇ ਵਿੱਚ ਭਰ ਦੇਣੀ ਆ ਕੜੀ ਚੌਲ ਸੈਲਡ ਪ੍ਰਸ਼ਾਦਾ ਤੇ ਉਹਨਾਂ ਨੇ ਵਲੰਟੀਅਰਾਂ ਨੇ ਆ ਕੇ ਇਹਦੇ ਵਿੱਚੋਂ ਛਕੀ ਜਾਣਾ ਤੇ ਇਸੇ ਤਰ੍ਹਾਂ ਹਰ ਇੱਕ ਚੀਜ਼ ਆਪਣੇ ਆਪ ਹੋਈ ਜਾ ਰਹੀ ਆ ਆਪਣੇ ਆਪ ਸਭ ਕੁਝ ਚੱਲੀ ਜਾਂਦਾ ਹੁਣ ਪ੍ਰਸ਼ਾਦਾ ਛੱਕੇ ਉੱਪਰੋਂ ਵੀ 100 ਸਵਾ 100 ਬੰਦਾ ਸਾਡਾ ਇੱਥੇ ਥੱਲੇ ਇੱਥੇ ਆ ਕੇ ਬੈਠ ਜਾਣਾ ਜਾਂ ਉਹ ਸ਼ੈੱਡ ਬਣਾਇਆ ਸੀ ਇੱਕ ਬਾਹਰਲੇ ਪਾਸੇ ਇੱਥੇ ਆ ਕੇ ਬੈਠ ਜਾਣਾ ਤੇ ਇੱਕ ਇੱਕ ਇਦਾਂ ਦਾ ਅਸੀਂ ਹੋਰ ਬਣਾਉਣਾ ਚਾਹੁੰਦੇ ਆ ਵਿਚਾਲੇ ਜਿਹਦੇ ਨਾਲ ਹੁਣ ਫਿਰ ਬੰਦੇ ਥੋੜੇ ਜੇ ਰੌਣਕ ਬੈਠ ਕੇ ਗੱਲਾਂ ਬਾਤਾਂ ਮਾਰ ਲੀਆਂ ਰੌਣਕ ਲਾ ਲਈ ਤੇ ਇਹ ਸਾਡਾ ਇੱਥੇ ਮੇਨ ਗੇਟ ਆ ਜਿੱਥੋਂ ਬਾਹਰ ਜਾਣ ਤੋਂ ਪਹਿਲਾਂ ਸਿਕਿਉਰਿਟੀ ਵਾਲਿਆਂ ਵੱਲੀ ਨੂੰ ਦੇਖਿਆ ਜਾਂਦਾ ਵੀ ਕੋਈ ਬੰਦਾ ਬਾਹਰ ਨਾ ਜਾਵੇ ਤੇ ਇਹ ਸਾਡਾ ਅੱਗੋ ਦਫ਼ਤਰ ਆ ਜਾਂਦਾ ਜਿੱਥੇ ਦਫ਼ਤਰ ਦੇ ਵਿੱਚ ਸਾਨੂੰ ਸੰਗ ਤਾਂ ਆ ਕੇ ਸਾਰੇ ਮਿਲਦੀਆਂ ਵਾ ਹਰੇਕ ਬੰਦਾ ਆ ਕੇ ਇੱਥੇ ਆਪਣੀ ਆਪਣੀ ਜ਼ਿੰਮੇਵਾਰੀ ਡਿਊਟੀ ਨਿਭਾਉਂਦੇ ਨੇ ਜਿਹੜੇ ਭੈਣ ਭਰਾ ਸਾਨੂੰ ਕੋਈ ਦਵਾਈਆਂ ਕੋਈ ਰਾਸ਼ਨ ਕੋਈ ਫਰੂਟ ਆ ਸਾਹਮਣੇ ਪਏ ਆ ਜਿਹੜੇ ਅੱਜ ਹੁਣ ਦਸਹਿਰਾ ਕਰਕੇ ਸਵੇਰ ਦੇ ਜਿਹੜੇ ਦੇ ਕੇ ਗਏ ਨੇ ਭੈਣ ਭਰਾ ਸਿਓ ਆ ਕਿੱਲੇ ਆ ਇਹ ਕੋਈ ਦਵਾਈਆਂ ਵਾ ਹਨਾ ਹਰ ਇੱਕ ਘਰ ਦੇ ਵਿੱਚ ਕੋਈ ਕਿਸੇ ਦੇ ਪੁਰਾਣੀ ਚੀਜ਼ ਵੀ ਪਈ ਆ ਫालतू ਉਹ ਵੀ ਸਾਨੂੰ ਸੰਗਤ ਇੱਥੇ ਦੇ ਜਾਂਦੇ ਬੱਚਿਆਂ ਦੀਆਂ ਸਾਈਕਲੀਆਂ ਜਾਂ ਕੋਈ ਹੋਰ ਸਾਈਕਲ ਸਕੂਟਰ ਘਰ ਦੇ ਵਿੱਚ ਕਿਸੇ ਦੇ ਪਿਆ ਕੋਈ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਕੱਪੜੇ ਐਕਸਟਰਾ ਪਏ ਆ ਕੋਈ ਹਰ ਇੱਕ ਚੀਜ਼ ਜੋ ਵੀ ਕਈ ਵੀਰ ਭਰਾ ਸਾਡੇ ਬਾਪੂ ਬਜ਼ੁਰਗ ਚੜਾਈ ਕਰ ਜਾਂਦੇ ਸੰਗਤ ਉਹਨਾਂ ਦੇ ਕੱਪੜੇ ਉਹਨਾਂ ਦਾ ਸਮਾਨ ਵੀ ਦੇ ਜਾਂਦੇ ਇੱਥੇ ਤੇ ਇਸ ਤਰ੍ਹਾਂ ਇਸ ਸੁਪਨਿਆਂ ਦੇ ਘਰ ਦੇ ਵਿੱਚ ਸਾਡੀ ਹਰ ਇੱਕ ਜ਼ਰੂਰਤ ਆ ਜਿਹੜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਪੂਰੀ ਕਰਦੇ ਨੇ ਤੇ ਤੁਹਾਨੂੰ ਦਸਹਰੇ ਦੀਆਂ ਵੀ ਮੁਬਾਰਕਾਂ ਬਹੁਤ ਬਹੁਤ ਤੇ ਤੁਹਾਨੂੰ ਸੱਚੇ ਬਾਦਸ਼ਾਹ ਤੰਦਰੁਸਤੀਆਂ ਬਖਸ਼ਣ ਚੜ੍ਹਦੀ ਕਲਾ ਬਖਸ਼। ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਸਾਡੀਆਂ ਜਿਹੜੀਆਂ ਜ਼ਰੂਰਤਾਂ ਆ ਉਹ ਸਾਤ ਨੂੰ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜਿਵੇਂ ਦਵਾਈਆਂ ਤੇ ਸਾਡੀ ਮਦਦ ਕਰੋ ਕੈਂਪ ਲੱਗਦੇ ਆ ਦਵਾਈਆਂ ਦੀ ਬਹੁਤ ਜ਼ਰੂਰਤ ਪੈਂਦੀ ਆ ਤੇ ਉਹਦੇ ਵਿੱਚ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਬਾਕੀ ਹੁਣ ਬਿਲਡਿੰਗ ਦਾ ਕੰਮ ਚੱਲ ਰਿਹਾ ਵਾ ਬੀਬੀਆਂ ਵਾਸਤੇ ਬਿਲਡਿੰਗ ਬਣਾਉਣ ਲੱਗੇ ਆ। ਬਾਕੀ ਰਸੋਈ ਦਾ ਕੰਮ ਚੱਲ ਰਿਹਾ ਰਸੋਈ ਦੀ ਬਿਲਡਿੰਗ ਬਣਾਉਣ ਲੱਗੇ ਆ ਤੇ ਉਹਦੇ ਵਿੱਚ ਤੁਸੀਂ ਸਾਡੀ ਮਦਦ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ